ਜਿਹੜੀ ਨੌ ਅੱਖ ਆ, ਉਹਦੇ ਵਿੱਚ ਮੰਨ ਲਾ ਬਚਤ ਕਰਨ ਵਾਸਤੇ ਆਪਾਂ ਖੰਗਰ ਲਾ ਦਿੰਦੇ ਹਾਂ।
ਹਾਂਜੀ।
ਖੰਗਰ ਬਾਈ ਕਦੇ ਵੀ ਨਹੀਂ ਲਾਉਣਾ ਚਾਹੀਦਾ।
ਅੱਛਾ ਬਾਈ।
ਸਾਡੇ ਤਜਰਬੇ ਹਿਸਾਬ ਨਾਲ ਖੰਗਰ ਵਿੰਗਾ ਹੁੰਦਾ ਹੈ।
ਅੱਛਾ ਜੀ।
ਪਹਿਲੀ ਗੱਲ ਤਾਂ ਇਹ ਵੀ ਜਦੋਂ ਨੂੰ ਆਪਾਂ ਨੂੰ ਪਲੇਨ ਕਰਕੇ ਉੱਪਰ ਉਹਦੇ ਉੱਤੇ ਰਦਾ ਲਾਵਾਂਗੇ, ਉਹ 'ਚ ਥੋੜ੍ਹਾ ਆਪਣਾ ਥੋੜ੍ਹਾ ਜਿਹਾ ਮਸਾਲਾ ਉਹ ਜ਼ਿਆਦਾ ਪਊਗਾ।
ਹਾਂਜੀ, ਉਹ ਤਾਂ ਹੈਗਾ। ਹਾਂ ਬਾਈ।
ਜੇ ਆਪਾਂ ਨੂੰ ਜਾਂ ਪਲੇਨ ਨਾ ਕਰਾਂਗੇ ਫਿਰ ਉਹ ਟੁੱਟੂਗਾ ਜੀ। ਅਗਰ ਟੁੱਟੂਗਾ ਤਾਂ ਉੱਪਰ ਤੱਕ ਬਿਲਡਿੰਗ ਨੂੰ ਥੋੜ੍ਹੀ ਦਿੱਕਤ ਆਊਗੀ ਕਿਸੇ ਨਾ ਕਿਸੇ ਥਾਂ, ਉਹ ਕਰੈਕਸ ਥੋੜ੍ਹੇ ਬਹੁਤੇ ਆਉਣਗੇ।
ਠੀਕ ਹੈ ਜੀ। ਅੱਛਾ,
ਪਹਿਲੀ ਵਾਰੀ ਮੈਂ 34 ਰੁਪਏ ਠੇਕੇ ਸ਼ੁਰੂ ਕਰਿਆ ਜੀ। ਸਾਰਾ ਕੰਮ ਫਾਊਂਡੇਸ਼ਨ 'ਤੇ ਟਿਕਿਆ ਹੁੰਦਾ ਜੀ। ਆਪਣਾ ਥੱਲੋਂ ਬੇਸ ਵਧੀਆ ਹੋਊਗਾ ਤਾਂ ਆਪਣੀ ਕੋਠੀ 'ਚ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਤਰੇੜ ਵਗੈਰਾ ਕਰੈਕ ਵਗੈਰਾ ਨਹੀਂ ਆਊਗੀ। ਬਜਟ ਤਾਂ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਹੁਣ ਮਾਲਕ ਹੈ ਵੀ, ਜਿਹਨੇ ਮਾਲਕ ਨੇ ਕੋਠੀ ਬਣਵਾਉਣੀ ਹੈ, ਉਹਦਾ ਬਜਟ ਹੋਵੇ 30 ਲੱਖ ਦਾ, ਆਪਾਂ ਉਹਨੂੰ ਜਿਹੜਾ ਜਿਹੜਾ ਉਹਦਾ ਕੰਮ ਹੈ ਉਹ ਆਪਾਂ 50 ਲੱਖ ਦਾ ਵੱਢ ਕੇ।
ਹਾਂਜੀ। ਜਿਹੜਾ ਮਟੀਰੀਅਲ ਹੈ, ਮਟੀਰੀਅਲ ਦੇ ਵਿੱਚ ਘੱਟ ਵੱਧ ਵੀ ਕਰ ਦਿੰਦੇ ਹੋ ਵੀ ਉਹਦੇ ਨਾਲ ਕੀ ਫਰਕ ਪੈਂਦਾ ਜੀ ਆਪਾਂ?
ਨਹੀਂ ਬਾਈ ਜੀ, ਮਟੀਰੀਅਲ 'ਚ ਫਰਕ ਨਹੀਂ ਪੈਂਦਾ। ਇਹਦੇ 'ਚ ਨਾ ਜਿਹੜਾ ਆਪਣਾ ਸਟੀਲ ਹੋ ਗਿਆ, ਸਰੀਆ ਹੋ ਗਿਆ, ਉਹਦੇ ਵਿੱਚ ਫਰਕ ਪੈ ਸਕਦਾ।
ਅੱਛਾ ਜੀ।
ਜਿਵੇਂ ਆਪਣੇ ਸਟੈਂਡਿੰਗ ਬੀਮ ਨੇ, ਧਰਤੀ ਆਪਣੀ ਮਜ਼ਬੂਤ ਆ ਥੱਲੋਂ, ਸਟੈਂਡਿੰਗ ਬੀਮ ਆਪਾਂ ਘਟਾ ਸਕਦੇ ਹਾਂ।
ਠੀਕ ਹੈ ਜੀ।
ਇੱਕ ਲੋਬੀ ਨੂੰ ਛੱਡ ਕੇ ਹੋ ਸਕਦਾ ਲੋਬੀ ਦਾ ਜੇ ਏਰੀਆ ਜ਼ਿਆਦਾ ਹੋਵੇ, ਉਹ 'ਚ ਸਟੈਂਡਿੰਗ ਬੀਮ ਆਪਾਂ ਨੂੰ ਲਾਉਣੇ ਪੈਣਗੇ।
ਠੀਕ ਹੈ ਜੀ। ਠੀਕ ਹੈ ਜੀ।
ਪਲੰਥ ਬੀਮ 'ਤੇ ਕਈ ਵਾਰੀ ਲੋਕ 6 ਸਰੀਏ ਪਵਾ ਦਿੰਦੇ, ਉੱਥੇ ਆਪਾਂ 4 ਪਾ ਸਕਦੇ ਹਾਂ ਜੀ।
ਅੱਛਾ ਜੀ।
ਉਹਦੇ ਨਾਲ ਬਜਟ ਦਾ ਫਰਕ ਪੈ ਜਾਂਦਾ ਜੀ, ਕਾਫੀ ਫਰਕ ਪੈ ਜਾਂਦਾ।
ਠੀਕ ਹੈ, ਘੱਟ ਜਾਂਦਾ ਬਜਟ।
ਹਾਂਜੀ, ਵੀ ਦੋ ਜਿਹੜੇ ਆਪਣੇ ਹੱਥ ਹੁੰਦੇ ਨੇ ਬਾਈ, ਦੋਨੇ ਹੱਥਾਂ 'ਚ ਵੀ ਆਪਣੇ ਕੰਮ ਕਰਨ ਦਾ ਫਰਕ ਹੁੰਦਾ।
ਹਾਂਜੀ।
ਦੇਖੋ, ਹਰ ਇੱਕ ਮਿਸਤਰੀ ਦਾ ਥੋੜ੍ਹਾ ਜਿਹਾ ਅੱਡੋ ਅੱਡ ਹੱਥ ਹੁੰਦਾ ਹੈਗਾ, ਵੀ ਨਾਲ ਇਹ ਨਹੀਂ ਕਹਿ ਸਕਦੇ ਵੀ ਉਹ ਕੰਮ ਕੋਈ ਮਾੜਾ ਕਰੂਗਾ, ਥੋੜ੍ਹਾ ਫਰਕ ਜ਼ਰੂਰ ਹੁੰਦਾ ਜੀ।
ਅੱਛਾ। ਹਾਂਜੀ ਬਾਈ।
ਹਾਂ ਕੰਮ।
ਠੀਕ ਹੈ ਬਾਈ, ਠੀਕ ਹੈ। ਦੋਸਤੋ, ਜਿਵੇਂ ਆਪਾਂ ਕੋਠੀਆਂ ਹਰ ਰੋਜ਼ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਉਣੇ ਆ, ਉੱਥੇ ਆਪਾਂ ਕਈ ਵਾਰੀ ਦੇਖਦੇ ਹਾਂ ਜਦੋਂ ਕੋਠੀ ਕਿਸੇ ਆਪਣੇ ਠੇਕੇਦਾਰ ਭਰਾ ਨੇ ਉਹ ਬਣਾਈ ਹੁੰਦੀ ਹੈ, ਉੱਥੇ ਆਪਾਂ ਉਨੀ ਉਹਦੇ ਨਾਲ ਗੱਲਬਾਤ ਨਹੀਂ ਕਰ ਸਕਦੇ, ਕਿਉਂਕਿ ਆਪਾਂ ਦਿਖਾਉਣਾ ਵੀ ਹੁੰਦਾ ਇੱਥੇ ਨਾਲ। ਉਹ ਦਿਖਾਉਂਦੇ ਦਿਖਾਉਂਦੇ ਆਪਾਂ ਉਨੀ ਗੱਲਬਾਤ ਨਹੀਂ ਕਰ ਸਕਦੇ। ਜਿਹੜੀ ਗੱਲਬਾਤ ਆਪਾਂ ਕਹਿਣ ਦਾ ਮਤਲਬ ਅੱਜ ਬਾਈ ਹੋਰਾਂ ਨਾਲ ਕਰਾਂਗੇ, ਆਪਣੇ ਨਾਲ ਠੇਕੇਦਾਰ ਭਰਾ ਮੌਜੂਦ ਆ ਜਿਹੜੇ ਕਿ ਕੋਠੀਆਂ ਬਣਾਉਂਦਿਆਂ ਨੂੰ ਕਾਫੀ ਸਾਲ ਹੋ ਗਏ। ਇਹਨਾਂ ਦੇ ਤਜਰਬੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਜਦੋਂ ਕਿਸੇ ਨੇ ਆਪਦਾ ਘਰ ਬਣਾਉਣਾ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਪਹਿਲਾਂ ਤਾਂ ਨਾਮ ਜ਼ਰੂਰ ਦੱਸੋ ਜੀ।
ਆਪਣਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ ਆਪਣਾ ਨਾਮ, ਵੈਸੇ ਬਿੰਦਰ ਮਿਸਤਰੀ ਵਾਲਾ ਕਹਿੰਦੇ ਆਪਾਂ ਨੂੰ ਉੱਥੇ।
ਠੀਕ ਹੈ ਜੀ। ਬਿੰਦਰ ਮਿਸਤਰੀ ਜ਼ਿਆਦਾ ਕਹਿੰਦੇ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੇ ਤਜਰਬੇ ਦੀ ਗੱਲ ਕਰੀਏ, ਕਿਉਂਕਿ ਹਰ ਇੱਕ ਕੰਮ ਦੇ ਵਿੱਚ ਬੰਦੇ ਨੂੰ ਤਜਰਬੇ ਦੀ ਤਜਰਬਾ ਬੰਦੇ ਨੂੰ ਟਾਈਮ ਲਾ ਕੇ ਆਉਂਦਾ, ਕਿੰਨਾ ਟਾਈਮ ਆਪਾਂ ਕੰਮ ਕੀਤਾ ਤੇ ਕਿੰਨੇ ਟਾਈਮ ਦਾ ਤਜਰਬਾ ਆਪਣਾ ਕੰਮ ਦਾ?
ਆਪਣੇ ਕੋਲ ਜੀ 28 ਤੋਂ 30 ਸਾਲ ਦਾ ਲਗਭਗ ਜੀ।
28 ਤੋਂ 30 ਸਾਲ।
ਹਾਂਜੀ, ਮੰਨ ਲਓ ਪ੍ਰੋਪਰ 28 ਸਾਲ, 2 ਸਾਲ ਮੰਨ ਲਾ ਕੰਮ ਕੁੰਮ ਸਿੱਖਣ 'ਤੇ ਲਾ ਲਓ ਤੁਸੀਂ ਲਗਭਗ ਜੀ।
ਠੀਕ ਹੈ ਬਾਈ। ਤੇ ਕਿੰਨੇ ਚ ਬਾਈ, ਸਨ ਕਿੰਨੇ ਦੇ ਵਿੱਚ ਆਪਾਂ ਆਪ ਦਾ ਕੰਮ ਸਟਾਰਟ ਕਰਤਾ ਸੀ ਠੇਕੇਦਾਰੀ ਦਾ?
ਆਪਣਾ ਠੇਕੇਦਾਰ ਦਾ ਕੰਮ ਸਟਾਰਟ ਕਰਿਆ ਸੀ ਜੀ 2000 'ਚ, ਅਤੇ ਉਸ ਤੋਂ ਪਹਿਲਾਂ ਆਪਾਂ ਦਿਹਾੜੀ ਦੇ ਕੰਮ ਕਰਦੇ ਰਹੇ ਹਾਂ 3-4 ਸਾਲ।
ਸਿੱਖਿਆ ਬਾਈ ਤੁਸੀਂ ਕੰਮ ਕਿੰਨਾ ਟਾਈਮ ਸਿੱਖਿਆ ਸੀਗਾ?
ਆਪਾਂ ਜੀ ਲਗਭਗ ਸਾਲ 'ਚ ਕੰਮ ਸਿੱਖੇ ਸੀ ਲਗਭਗ।
ਸਾਲ 'ਚ ਕੰਮ ਤੁਸੀਂ
ਵੀ ਸਾਡੇ ਮਿਸਤਰੀ ਜਿਹੜੇ ਮੁੰਡੇ ਹੁੰਦੇ ਨੇ, ਉਹਨਾਂ ਨੂੰ ਇੱਕ ਵਾਰ ਥੋੜ੍ਹੇ ਜਿਹੇ ਹੱਥ ਸਿੱਧੇ ਹੋਣੇ ਚਾਹੀਦੇ ਨੇ ਜੀ।
ਠੀਕ ਹੈ।
ਪ੍ਰੋਪਰ ਆਪਾਂ ਤਰਖਾਣ ਹੈ ਜੀ ਪੰਜਾਬੀ, ਵੀ ਉਹਦੇ ਇੱਕ ਵਾਰ ਥੋੜ੍ਹੇ ਜਿਹੇ ਹੱਥ ਸਿੱਧੇ ਹੋ ਗਏ, ਉਸ ਤੋਂ ਬਾਅਦ ਉਹ ਆਪਦੇ ਪੈਰਾਂ 'ਤੇ ਖੜ੍ਹਾ ਆਪ ਹੋ ਸਕਦਾ ਜੀ।
ਠੀਕ ਹੈ ਬਾਈ।
ਕੰਮ ਤਾਂ ਦੇਖੋ ਸਾਰੀ ਉਮਰ ਨਹੀਂ ਸਿੱਖਿਆ ਜਾਂਦਾ।
ਬਿਲਕੁਲ, ਸਿੱਖਦਾ ਤਾਂ ਬੰਦਾ ਸਾਰੀ ਉਮਰ ਹੀ ਰਹਿੰਦਾ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ। ਅਤੇ ਉਸ ਤੋਂ ਬਾਅਦ ਸਾਡਾ ਆਪਦਾ ਕੰਮ ਚੱਲ ਪਿਆ ਸੀ। ਪਹਿਲਾਂ ਅਸੀਂ ਦਿਹਾੜੀ ਦੇ ਕੰਮ ਕਰਦੇ ਰਹੇ, ਫਿਰ ਉਸ ਤੋਂ ਬਾਅਦ 2000 ਦੇ ਵਿੱਚ ਲਗਭਗ ਅਸੀਂ ਠੇਕੇ 'ਤੇ ਕੰਮ ਕਰਨ ਲੱਗ ਗਏ।
ਪਹਿਲਾਂ ਬਾਈ ਠੇਕੇ ਤੇ ਲੋਕ ਘੱਟ ਪਵਾਉਂਦੇ ਸੀ ਨਾ, ਜ਼ਿਆਦਾ ਦਿਹਾੜੀ ਤੇ ਹੁੰਦਾ ਸੀ ਕੰਮ ਨਾ।
ਪਹਿਲਾਂ ਦਿਹਾੜੀ 'ਤੇ ਜ਼ਿਆਦਾ ਹੁੰਦਾ ਸੀ ਜੀ। ਹਾਂਜੀ।
ਤੇ ਜਦੋਂ ਬਾਈ ਆਪਣਾ ਕੰਮ ਤੁਸੀਂ ਸਟਾਰਟ ਕੀਤਾ ਠੇਕੇਦਾਰੀ ਦਾ, ਕਿੰਨੇ ਕੁ ਰੁਪਏ ਠੇਕਾ ਹੁੰਦਾ ਸੀ ਉਦੋਂ?
ਪਹਿਲੀ ਵਾਰੀ ਮੈਂ 34 ਰੁਪਏ ਠੇਕੇ ਤੋਂ ਸ਼ੁਰੂ ਕਰਿਆ ਜੀ।
ਅੱਛਾ, 34 ਰੁਪਏ ਠੇਕਾ ਸੀ ਉਦੋਂ।
ਹਾਂਜੀ।
ਤੇ ਹੁਣ ਤਾਂ ਕਾਫੀ ਹੋ ਰਿਹਾ ਬਾਈ, ਹੁਣ ਕੀ ਠੇਕਾ ਦਾ ਰੇਟ ਚੱਲ ਰਿਹਾ ਹੈਗਾ ਆਪਣਾ?
ਹੁਣ ਲਗਭਗ 145 50, 145 50 ਚੱਲੀ ਜਾਂਦਾ ਜੀ।
ਅੱਛਾ ਅੱਛਾ, ਇੱਥੋਂ ਤੱਕ ਆ ਗਿਆ 28 30 ਸਾਲਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਗੱਲਬਾਤ ਕਰੀਏ, ਇੱਕ ਨਾ ਜਦੋਂ ਘਰ ਬਣਾਉਂਦਾ ਕੋਈ ਵੀ ਬੰਦਾ, ਘਰ ਬਣਾਉਣ ਦੀ ਸੋਚਦਾ, ਹਰ ਇੱਕ ਬੰਦੇ ਤੋਂ ਇੱਕ ਵਾਰੀ ਘਰ ਬਣਦਾ ਜ਼ਿੰਦਗੀ ਦੇ ਵਿੱਚ, ਤੇ ਉਹ ਬੰਦੇ ਦਾ ਸੁਪਨਾ ਹੁੰਦਾ ਵੀ ਮੈਂ ਇੱਥੇ ਕੋਈ ਘਾਟ ਨਾ ਛੱਡਾਂ ਆਪਦੇ ਘਰ 'ਚ, ਕਿਉਂਕਿ ਬਾਈ ਬੰਦੇ ਨੇ ਜਾਣਾ ਹੈ, ਕੰਮ ਤੇ ਜਾਣਾ, ਸ਼ਾਮ ਨੂੰ ਆਉਣਾ ਤਾਂ ਉੱਥੇ ਹੀ ਹੈ, ਤੇ ਉਹ ਚੀਜ਼ ਚੰਗੀ ਬਣਾਉਣੀ ਹੈ।
ਹਾਂਜੀ ਹਾਂਜੀ
ਉਹਦੇ 'ਚ ਅਗਲੇ ਨੇ ਬਣਾ ਕੇ ਨਾ ਕਈ ਵਾਰੀ ਬੰਦਾ ਪਛਤਾਉਣ ਲੱਗ ਜਾਂਦਾ। ਤੇ ਉਹਦੇ ਵਾਸਤੇ ਬਾਈ ਜਿਹੜਾ ਤੁਹਾਡਾ ਕੰਮ ਕਰਨ ਦਾ ਤਜਰਬਾ ਇੰਨੇ ਸਾਲਾਂ ਦਾ, ਉਹਦੇ ਵਾਸਤੇ ਸਾਨੂੰ ਜ਼ਰੂਰ ਦੱਸਿਓ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਜਦੋਂ ਬੰਦਾ ਕੰਮ, ਮੰਨ ਕੇ ਚਲੋ ਜਿਵੇਂ ਤੁਹਾਡੀ ਜੋਬ ਹੈਗੀ, ਤੁਸੀਂ ਘਰ ਬਣਾਉਣਾ ਹੈ, ਉਹਦੇ 'ਚੋਂ ਕੀ ਕੀ ਗੱਲਾਂ ਤੁਸੀਂ ਅਗਲੇ ਨੂੰ ਪ੍ਰੈਫਰ ਕਰਦੇ ਹੋ ਜਾਂ ਰਾਏ ਦਿੰਦੇ ਹੋ ਅਗਲੇ ਨੂੰ, ਕਿਹੜੀਆਂ ਕਿਹੜੀਆਂ ਗੱਲਾਂ 'ਚ?
ਹਾਂਜੀ। ਸਾਰਿਆਂ ਨਾਲੋਂ ਪਹਿਲਾਂ ਕੰਮ ਆਉਂਦਾ ਇੱਥੇ ਆਰਕੀਟੈਕਟ ਦਾ, ਵੀ ਆਰਕੀਟੈਕਟ ਵਧੀਆ ਹੋਣਾ ਚਾਹੀਦਾ ਜੀ।
ਅੱਛਾ ਬਾਈ,
ਹਾਂ, ਵੀ ਉਹਦਾ ਨਕਸ਼ਾ ਵਧੀਆ ਹੋਵੇ ਜੀ।
ਠੀਕ ਹੈ ਜੀ।
ਦੂਸਰਾ ਕੰਮ ਜਦੋਂ ਆਪਾਂ ਸਟਾਰਟ ਕਰਦੇ ਹਾਂ, ਸਾਰਾ ਤੋਂ ਪਹਿਲਾਂ ਕੰਮ ਆਪਣਾ ਹੁੰਦਾ ਜੀ ਨਿਉਂ ਦਾ। ਆਪਣੀ ਧਰਤੀ ਵੇਖੋ ਵੀ ਕਿਸ ਤਰ੍ਹਾਂ ਦੀ ਹੈ।
ਅੱਛਾ ਜੀ,
ਸਾਰਾ ਕੰਮ ਫਾਊਂਡੇਸ਼ਨ 'ਤੇ ਟਿਕਿਆ ਹੁੰਦਾ ਜੀ। ਆਪਣਾ ਥੱਲੋਂ ਬੇਸ ਵਧੀਆ ਹੋਊਗਾ ਤਾਂ ਆਪਣੀ ਕੋਠੀ 'ਚ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਤਰੇੜ ਵਗੈਰਾ, ਕਰੈਕ ਵਗੈਰਾ ਨਹੀਂ ਆਊਗੀ।
ਠੀਕ ਹੈ। ਜਿੱਥੇ ਆਪਾਂ ਮਕਾਨ ਬਣਾਉਣਾ, ਜਿਹੜੀ ਧਰਤੀ ਹੈ ਜਿੱਥੇ ਬਣਾਉਣਾ, ਉਹਦਾ ਜ਼ਰੂਰ ਧਿਆਨ ਹੋਣਾ ਚਾਹੀਦਾ ਵੀ ਕਿੰਨਾ ਪੋਲਾ ਥਾਂ ਹੈ, ਕੀ ਗੱਲਬਾਤ ਹੈ, ਇਹ ਖੇਤ 'ਚ ਬਣਾ ਰਹੇ ਆ ਜਾਂ ਪਿੰਡ 'ਚ ਬਣਾ ਰਹੇ ਆ।
ਹਾਂਜੀ ਹਾਂਜੀ। ਹਾਂ, ਵੀ ਖੇਤ ਦੀ ਮਿੱਟੀ ਹੈ ਜਿਹੜੀ, ਉਹ ਕੁਛ ਹੋਰ ਹੁੰਦੀ ਹੈ। ਜਿਹੜੀ ਆਮ ਸ਼ਹਿਰਾਂ 'ਚ ਲਾ ਲਓ ਜਾਂ ਪਿੰਡਾਂ 'ਚ ਉੱਚੀ ਜਗ੍ਹਾ 'ਤੇ ਹੁੰਦੀ ਹੈ, ਉਹ ਮਿੱਟੀ ਕੁਛ ਹੋਰ ਹੁੰਦੀ ਹੈ ਜੀ।
ਅੱਛਾ ਜੀ,
ਜਿਹੜੀ ਖੇਤ ਵਾਲੀ ਮਿੱਟੀ ਹੁੰਦੀ ਉਹ ਹਮੇਸ਼ਾ ਸਖਤ ਹੀ ਹੋਊਗੀ, ਉਹ ਪੋਲੀ ਕਦੇ ਨਹੀਂ ਹੁੰਦੀ ਜੀ।
ਅੱਛਾ ਜੀ,
ਥੋੜ੍ਹੀ ਥੋੜ੍ਹੀ ਉੱਪਰੋਂ ਪੋਲੀ ਹੁੰਦੀ ਹੈ, ਬਾਕੀ ਸਖਤ ਹੁੰਦੀ ਹੈ ਜੀ।
ਠੀਕ ਹੈ ਬਾਈ,
ਖੇਤ 'ਚ ਇੰਨੀ ਕੋਈ ਦਿੱਕਤ ਨਹੀਂ ਆਉਂਦੀ, ਜ਼ਿਆਦਾਤਰ ਦਿੱਕਤ ਆਉਂਦੀ ਹੈ ਜੀ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਆਮ ਬਣਾਉਣਾ ਜਾਂ ਸ਼ਹਿਰਾਂ 'ਚ ਬਣਾਉਣਾ, ਜਿੱਥੇ ਪਹਿਲਾਂ ਮਿੱਟੀ ਪਈ ਹੁੰਦੀ ਹੈ, ਪੁਰਾਣੇ ਮਕਾਨ ਥੱਲੇ ਦਬੇ ਹੁੰਦੇ ਨੇ ਜੀ, ਉੱਥੇ ਪ੍ਰੋਪਰ ਪਤਾ ਨਹੀਂ ਲੱਗਦਾ ਜੀ ਮਿੱਟੀ ਪੱਟਣ ਤੋਂ ਪਹਿਲਾਂ ਵੀ ਕਿਸ ਤਰ੍ਹਾਂ ਦੀ ਮਿੱਟੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਜੇ ਆਪਾਂ ਐਂ ਦੇਖੀਏ, ਜਿਵੇਂ ਮੰਨ ਕੇ ਚੱਲੋ ਬੰਦੇ ਨੇ ਮਟੀਰੀਅਲ ਲਾਉਣਾ ਹੈ ਨਾ, ਹੁਣ ਮਟੀਰੀਅਲ ਦਾ ਤੁਹਾਡੇ 'ਤੇ ਕਿੰਨਾ ਕੁ ਡਿਪੈਂਡ ਕਰਦਾ? ਜਿਵੇਂ ਕਿ ਇੱਕ ਤਾਂ ਬੰਦੇ ਨੇ ਤੁਹਾਡਾ ਕੰਮ ਕੀਤਾ ਹੋਇਆ ਦੇਖ ਲਿਆ, ਅਤੇ ਉਹ ਤੁਹਾਡੀ ਰਾਏ ਨਾਲ ਮਟੀਰੀਅਲ ਲਾਉਂਦਾ ਜਾਂ ਕਿਵੇਂ, ਉਹਦੇ ਬਾਰੇ?
ਹਾਂਜੀ। ਕਈ ਬੰਦਾ ਬਾਈ ਇਹ ਹੁੰਦਾ, ਮੰਨ ਲਾ ਕਹਿ ਦਿੰਦੇ ਵੀ ਮਿਸਤਰੀ ਅਤੇ ਮਾਲਕ ਹੋ ਗਏ ਜੀ, ਸਲਾਹਬੰਦੀ ਨਾਲ ਹੋ ਜਾਂਦਾ ਵੀ ਮੰਨ ਲਾ ਵੀ ਕਿਸ ਤਰ੍ਹਾਂ ਮਾਲ ਲਾਉਣਾ ਮਿਸਤਰੀ ਦਾ।
ਹਾਂਜੀ, ਠੀਕ ਹੈ ਜੀ,
ਵੇਖੋ, ਕੋਈ ਵੀ ਠੇਕੇਦਾਰ ਹੈ ਜਾਂ ਮਿਸਤਰੀ ਹੈ, ਉਹਦਾ ਦੱਸਣ ਦਾ ਫਰਜ਼ ਹੁੰਦਾ ਵੀ ਆਪਾਂ ਇਸ ਤਰ੍ਹਾਂ ਦਾ ਮਾਲ ਲਾਉਣਾ ਹੈਗਾ, ਆਹ ਕੁਆਲਿਟੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਅੱਛਾ ਬਾਈ,
ਉਸ ਤੋਂ ਬਾਅਦ ਕਈ ਵਾਰੀ ਮੰਨ ਲਾ ਮਾਲਕ ਹੁੰਦਾ ਵੀ ਆਪਦੀ ਮਰਜ਼ੀ ਨਾਲ ਮੰਨ ਲਾ ਵੀ ਮਾਲ ਲੈ ਆਉਂਦਾ ਉਹ ਕੋਈ ਵੀ ਚਾਹੇ।
ਠੀਕ ਹੈ ਜੀ।
ਜ਼ਿਆਦਾਤਰ ਇਹ ਵੀ ਚਲੋ ਤਾਲਮੇਲ ਬਣਿਆ ਹੋਵੇ ਤਾਂ ਬਹੁਤ ਵਧੀਆ ਗੱਲ ਹੁੰਦੀ ਉਹ 'ਚ।
ਹਾਂਜੀ ਬਾਈ, ਹਾਂਜੀ।
ਹਾਂਜੀ
ਵੀ ਜੇ ਰਾਏ ਲੈ ਲੂ ਤਾਂ ਰਾਏ ਦਿਓਗੇ ਬਾਈ, ਬਿਨਾਂ ਦੱਸੇ ਤੋਂ ਤਾਂ ਪੁੱਛੇ ਤੋਂ ਤਾਂ ਰਾਏ ਵੀ ਨਹੀਂ ਦੇਈਦੀ ਨਾ ਵੀ ਉੱਥੇ ਕਿਹੜਾ ਲਾਈਏ ਮਟੀਰੀਅਲ, ਕਿਉਂਕਿ ਤੁਸੀਂ ਰੋਜ਼ ਬਣਾਉਣੀ ਹੈ, ਉਹ ਬੰਦੇ ਨੇ ਇੱਕ ਵਾਰੀ ਬਣਾਉਣੀ ਹੈ।
ਹਾਂਜੀ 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 ਹਾਂਜੀ।
ਮਟੀਰੀਅਲ ਇਹਦੇ 'ਚ ਕਿਹੜਾ ਥੋੜ੍ਹਾ ਹੁੰਦਾ, ਕੋਠੀਆਂ ਦੇ ਵਿੱਚ 100 ਤਰ੍ਹਾਂ ਦਾ ਮਟੀਰੀਅਲ ਲੱਗਣਾ।
ਬਹੁਤ ਮਟੀਰੀਅਲ ਲੱਗਦਾ ਜੀ। ਥੱਲੇ ਮੰਨ ਲਾ ਕੰਕਰੀਟ ਵਗੈਰਾ ਪੈਂਦੀ ਹੈ, ਵਾਪਸੀ ਪੈਂਦੀ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਫਿਰ ਉਸ ਤੋਂ ਬਾਅਦ ਇੱਟ ਦਾ ਲਾ ਲਓ ਜੀ, ਚੰਗੀ ਕੁਆਲਿਟੀ ਦੀ ਇੱਟ ਹੋਵੇ।
ਹਾਂਜੀ,
ਕਈ ਵਾਰੀ 1.5 ਨੰਬਰ ਇੱਟ ਲਵਾ ਲੈਂਦਾ ਕੋਈ, ਵੈਸੇ 1 ਨੰਬਰ ਇੱਟ ਲਾਉਣੀ ਚਾਹੀਦੀ ਹੈ ਥੱਲੋਂ ਅਤੇ ਵਧੀਆ ਪ੍ਰੋਪਰ ਤਰੀਕੇ ਨਾਲ ਭਰ ਕੇ ਲਾਉਣਾ ਚਾਹੀਦਾ ਜੀ। ਥੱਲੇ ਪਲੰਥ ਬੀਮ, ਸਟੈਂਡਿੰਗ ਬੀਮ ਉਹ ਹੋਣੇ ਚਾਹੀਦੇ ਜ਼ਰੂਰ ਜੀ।
ਠੀਕ ਹੈ, ਉਹ ਜ਼ਰੂਰੀ ਹੋਣੇ ਚਾਹੀਦੇ ਆ।
ਹਾਂਜੀ, ਜਗ੍ਹਾ ਦੇ ਹਿਸਾਬ ਨਾਲ ਜ਼ਰੂਰੀ ਹੋਣੇ ਚਾਹੀਦੇ ਜੀ।
ਠੀਕ ਹੈ ਬਾਈ। ਅਤੇ ਜੇ ਆਪਾਂ ਗੱਲ ਕਰੀਏ ਬਾਈ, ਜਦੋਂ ਬਣਾਉਣੇ ਆ, ਉਹਦੇ 'ਚ ਤੁਹਾਨੂੰ ਬਜਟ ਦੱਸ ਦਿੰਦਾ ਅਗਲਾ ਵੀ ਬਜਟ ਪਹਿਲਾਂ ਧਿਆਨ 'ਚ ਰੱਖਦਾ ਵੀ ਤੁਸੀਂ ਲਾਉਣੇ ਕਿੰਨੇ ਪੈਸੇ ਆ?
ਦੇਖੋ ਜੀ, ਬਜਟ ਤਾਂ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਹੁਣ ਮਾਲਕ ਹੈ ਵੀ ਜਿਹਨੇ ਮਾਲਕ ਨੇ ਕੋਠੀ ਬਣਵਾਉਣੀ ਹੈ, ਉਹਦਾ ਬਜਟ ਹੋਵੇ 30 ਲੱਖ ਦਾ, ਆਪਾਂ ਉਹਨੂੰ ਜਿਹੜਾ ਜਿਹੜਾ ਉਹਦਾ ਕੰਮ ਹੈ ਉਹ ਆਪਾਂ 50 ਲੱਖ ਦਾ ਵਿੱਢ ਕੇ ਬਹਿ ਜਾਈਏ।
ਹਾਂਜੀ, ਵੀ ਕਹਿਣ ਦਾ ਮਤਲਬ ਉਹਨੇ ਤਾਂ 30 ਲੱਖ ਰੁਪਇਆ ਲਾਉਣਾ ਹੋਵੇ, ਤੁਸੀਂ ਕਹੋ ਵੀ ਉਹਨੇ ਐਂ ਵੀ ਤੁਹਾਨੂੰ ਕਹਦੇ ਵੀ ਤੁਸੀਂ ਬਾਈ ਰਾਏ ਦਿਓ ਮੈਨੂੰ ਮਟੀਰੀਅਲ ਕਿਹੜਾ ਵਰਤਾਂ, ਤੁਸੀਂ ਦੇਖੀ ਜਾਓਗੇ ਏਰੀਆ ਦਾ ਕਿੰਨਾ, ਅਤੇ ਇਹਨੂੰ ਆਪਾਂ ਜੇ ਬਈ ਬਾਹਲਾ ਜ਼ਿਆਦਾ ਮਹਿੰਗਾ ਮਟੀਰੀਅਲ ਕਹੀ ਚੱਲੀਏ, ਕਿਉਂਕਿ ਜਿਵੇਂ ਟਾਟਾ ਦਾ ਸਰੀਆ, ਕਾਮਧੇਨੂ ਦਾ ਸਰੀਆ ਹੋ ਗਿਆ, ਸੀਮੈਂਟ ਹੋ ਗਿਆ, ਤੇ ਇਹਦੇ 'ਚ ਤੁਸੀਂ ਫਿਰ ਉੱਦਾਂ ਦੱਸ ਦਿੰਦੇ ਹੋ ਵੀ ਜੇ ਤਾਂ ਤੂੰ ਇੰਨੇ ਕੁ ਲਾਉਣੇ ਤਾਂ ਆਹ ਕੁਆਲਿਟੀ, ਜੇ ਤੂੰ ਇੰਨੇ ਲਾਉਣੇ ਤਾਂ ਆਹ ਕੁਆਲਿਟੀ।
ਹਾਂਜੀ ਹਾਂਜੀ, ਪ੍ਰਾਇਮਰੀ ਸਰੀਆ ਉਹ ਜਿਵੇਂ ਸੈਕੰਡਰੀ ਦਾ ਅਲੱਗ-ਅਲੱਗ ਫਰਕ ਹੈ ਜੀ, ਇਹਨਾਂ 'ਚ 7-8 ਰੁਪਈਏ ਦਾ ਫਰਕ ਹੁੰਦਾ ਜੀ ਇਹਦਾ।
ਅੱਛਾ ਜੀ,
ਹਾਂ ਵੀ ਮੰਨ ਲੈ ਜਿਹੜਾ ਟਾਟਾ ਦਾ ਸਰੀਆ ਜੀ ਉਹ ਮਹਿੰਗਾ ਹੁੰਦਾ ਜੀ, JSW ਹੋ ਗਿਆ ਉਹ ਮਹਿੰਗਾ ਜੀ।
ਠੀਕ ਹੈ ਬਾਈ, ਠੀਕ ਹੈ ਜੀ,
ਬਾਕੀ ਉਹ ਲੋਕਲ ਸਰੀਏ ਜਿਹੜੇ ਆਉਂਦੇ ਨੇ ਉਹ ਮਤਲਬ ਘੱਟ ਰੇਟ 'ਤੇ ਆਉਂਦੇ ਨੇ ਜੀ, ਉੱਥੇ ਬਜਟ ਦਾ ਫਰਕ ਪੈ ਜਾਂਦਾ ਜੀ।
ਤੇ ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇਹ ਜਿਹੜੇ ਠੇਕੇਦਾਰੀ ਦਾ ਸਿਸਟਮ ਹੈ, ਮੰਨ ਕੇ ਚੱਲੋ ਤੁਸੀਂ ਠੇਕਾ ਇਹਦਾ ਪ੍ਰੋਪਰ ਤੁਸੀਂ ਬਣਾ ਕੇ ਵੀ ਦੇ ਦਿੰਦੇ ਹੋ, ਜਾਂ ਅਗਲਾ ਤੁਹਾਨੂੰ ਠੇਕਾ ਵੀ ਪਲਾਸਟਰ ਤੱਕ ਕਰਕੇ ਦੇ ਦਿਓ, ਵੀ ਪਲਾਸਟਰ ਤੱਕ ਸਾਨੂੰ ਬਣਾ ਕੇ ਦੇ ਦਿਓ, ਸਿਵਲ ਵਰਕ ਕਹਿ ਦਿੰਦੇ ਆਪਾਂ।
ਹਾਂਜੀ, ਨਹੀਂ ਵੈਸੇ ਪਤਾ ਗੱਲ ਕੀ ਹੈ ਜੀ, ਜੇ ਵਿਦ ਮਟੀਰੀਅਲ ਕਹੇ ਉਹ ਸਾਡੇ ਇੱਥੇ ਪਿੰਡਾਂ 'ਚ ਥੋੜ੍ਹਾ ਜਿਹਾ ਘੱਟ ਹੁੰਦਾ ਜੀ, ਕੋਈ ਜ਼ਿਮੀਂਦਾਰ ਬੈਲਟ ਜ਼ਿਆਦਾ ਹੁੰਦੀ ਜੀ।
ਏਰੀਆ ਬਾਈ ਕਿਹੜਾ ਆਪਣਾ?
ਆਪਣਾ ਏਰੀਆ ਜੀ ਹੜੋਲੀ ਹੈ, ਜ਼ਿਲ੍ਹਾ ਫਤਿਹਾਬਾਦ ਹੈ ਜੀ।
ਹੜੌਲੀ ਤੇ ਇੱਧਰ ਫਤਿਹਾਬਾਦ। ਠੀਕ ਹੈ ਜੀ, ਠੀਕ ਹੈ।
ਹਾਂਜੀ
ਜੇ ਕਿਸੇ ਨੇ ਨੇੜੇ ਤੇੜੇ ਬਣਵਾਉਣਾ ਵੀ ਉਹ ਤਾਂ ਬਣਵਾ ਸਕਦਾ, ਉਹ ਜ਼ਿਆਦਾ ਕਹਿਣ ਦਾ ਮਤਲਬ ਦੂਰ ਤੱਕ ਨਹੀਂ ਬਣਾਉਂਦੇ, ਹੈ ਨਾ ਬਾਈ?
ਹਾਂਜੀ, ਆਪਾਂ ਇੱਥੇ ਦੂਰ ਦਾ ਕਿਸ ਤਰ੍ਹਾਂ ਜੀ, ਮੇਰੇ ਕੋਲ ਕੰਮ ਐਡਵਾਂਸ ਆ ਜਾਂਦਾ ਜੀ, 6-6 ਮਹੀਨੇ ਸਾਲ ਸਾਲ ਪਹਿਲਾਂ ਮੇਰੇ ਕੋਲ ਕੰਮ ਐਡਵਾਂਸ ਹੋ ਜਾਂਦਾ ਜੀ।
ਠੀਕ ਹੈ ਬਾਈ, ਠੀਕ ਹੈ ਜੀ,
ਦੂਰ ਤੱਕ ਥੋੜ੍ਹਾ ਜਿਹਾ ਲੋਟ ਨਹੀਂ ਹੁੰਦਾ, ਅਪ ਡਾਊਨ ਕਰਨਾ ਪੈਂਦਾ, ਫਿਰ ਟਾਈਮ ਥੋੜ੍ਹਾ ਵੇਸਟ ਜ਼ਿਆਦਾ ਹੁੰਦਾ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਕਹਿੰਦਾ ਮਤਲਬ 50-100 ਕਿਲੋਮੀਟਰ ਦੇ ਏਰੀਆ 'ਚ ਤਾਂ ਬਣਾ ਹੀ। ਜਿਵੇਂ ਬਾਈ ਏਰੀਆ ਦੱਸਤਾ ਨਾ ਬੰਦੇ ਨੇ ਵੀ ਤੁਹਾਨੂੰ ਇੰਨਾ ਏਰੀਆ ਮੈਂ ਬਣਾਉਣਾ, ਕਿਉਂਕਿ ਉਹ ਤਾਂ ਤੁਸੀਂ ਡਰਾਇੰਗ ਦੇਖ ਲਈ ਅਗਲੇ ਦੀ, ਅਗਲੇ ਨੇ ਨਕਸ਼ਾ ਤਿਆਰ ਕਰਾ ਲਿਆ, ਤੇ ਉਹਦੇ 'ਚ ਕੀ ਬਾਈ ਜਦੋਂ ਮਟੀਰੀਅਲ ਦੀ ਗੱਲ ਆਉਂਦੀ ਹੈ, ਅਗਲੇ ਨੇ ਬਜਟ ਵੀ ਦੱਸ ਦਿੰਦਾ ਅਗਲਾ ਵੀ ਇੰਨਾ ਕੁ ਲਾਉਣਾ ਮੈਂ, ਉਹਦੇ 'ਚ ਤੁਸੀਂ ਜਿਹੜਾ ਮਟੀਰੀਅਲ ਹੈ, ਮਟੀਰੀਅਲ ਦੇ ਵਿੱਚ ਘੱਟ ਵੱਧ ਵੀ ਕਰ ਦਿੰਦੇ ਹੋ ਵੀ ਉਹਦੇ ਨਾਲ ਕੀ ਫਰਕ ਪੈਂਦਾ ਜੇ ਆਪਾਂ?
ਹਾਂਜੀ ਬਾਈ। ਨਹੀਂ ਬਾਈ ਜੀ, ਮਟੀਰੀਅਲ 'ਚ ਫਰਕ ਨਹੀਂ ਪੈਂਦਾ ਇਹਦੇ 'ਚ ਨਾ, ਜਿਹੜਾ ਆਪਣਾ ਸਟੀਲ ਹੋ ਗਿਆ, ਸਰੀਆ ਹੋ ਗਿਆ, ਉਹਦੇ ਵਿੱਚ ਫਰਕ ਪੈ ਸਕਦਾ।
ਅੱਛਾ ਜੀ,
ਜਿਵੇਂ ਆਪਣੇ ਸਟੈਂਡਿੰਗ ਬੀਮ ਨੇ, ਧਰਤੀ ਆਪਣੀ ਮਜ਼ਬੂਤ ਆ ਥੱਲੋਂ, ਸਟੈਂਡਿੰਗ ਬੀਮ ਆਪਾਂ ਘਟਾ ਸਕਦੇ ਹਾਂ।
ਠੀਕ ਹੈ ਜੀ,
ਇੱਕ ਲੋਬੀ ਨੂੰ ਛੱਡ ਕੇ ਹੋ ਸਕਦਾ ਲੋਬੀ ਦਾ ਜੇ ਏਰੀਆ ਜ਼ਿਆਦਾ ਹੋਵੇ, ਉਹ 'ਚ ਸਟੈਂਡਿੰਗ ਬੀਮ ਆਪਾਂ ਨੂੰ ਲਾਉਣੇ ਪੈਣਗੇ।
ਠੀਕ ਹੈ ਜੀ, ਠੀਕ ਹੈ ਜੀ,
ਪਲੰਥ ਬੀਮ 'ਤੇ ਕਈ ਵਾਰੀ ਲੋਕ 6 ਸਰੀਏ ਪਵਾ ਦਿੰਦੇ, ਉੱਥੇ ਆਪਾਂ 4 ਪਾ ਸਕਦੇ ਹਾਂ ਜੀ।
ਅੱਛਾ ਜੀ,
ਉਹਦੇ ਨਾਲ ਬਜਟ ਦਾ ਫਰਕ ਪੈ ਜਾਂਦਾ ਜੀ, ਕਾਫੀ ਫਰਕ ਪੈ ਜਾਂਦਾ।
ਠੀਕ ਹੈ, ਘੱਟ ਜਾਂਦਾ ਬਜਟ।
ਹਾਂਜੀ
ਜੇ ਕੋਈ ਬੰਦਾ ਕਹੇ ਵੀ ਆਪਣੀ ਚੀਜ਼ ਵੀ ਨਾ ਖਰਾਬ ਹੋਵੇ, ਲਾਈਫ ਵੀ ਇਹਦੀ ਉਹ ਕਾਫੀ ਹੋਵੇ, ਓਨੀ ਹੋਵੇ ਕਹਿਣਾ ਜਿੰਨੀ ਚਾਹੁੰਦਾ ਬੰਦਾ, ਤੇ ਪਰ ਵੀ ਉਹਦੇ 'ਚ ਆਪਣੇ ਖਰਚਾ ਵੀ ਜਿੱਥੇ ਤੇ ਤੁਹਾਡੀ ਰਾਏ ਲਊਗਾ ਤਾਂ ਉੱਥੇ ਉਹ ਚੀਜ਼ ਤੁਸੀਂ ਘਟਾ ਦੋਗੇ, ਨਕਸ਼ੇ ਦੇ ਵਿੱਚ ਹੋਊਗੀ ਉਹ, ਕਿਉਂਕਿ ਉਹਨਾਂ ਨੇ ਤਾਂ ਸਟਰਕਚਰ ਤਿਆਰ ਕਰਕੇ ਦੇਣਾ, ਤੇ ਉਹ ਇੱਕ ਠੇਕੇਦਾਰ ਕਢਵਾ ਸਕਦਾ ਵੀ ਯਾਰ ਬੰਦਾ ਕਹਿ ਰਿਹਾ ਮੇਰਾ ਬਜਟ ਇੰਨਾ, ਵੀ ਆਪਾਂ ਕਿੱਥੋਂ ਕਿੱਥੋਂ ਇਹ ਘਟਾ ਸਕਦੇ ਹਾਂ।
ਹਾਂਜੀ ਹਾਂਜੀ, ਹਾਂ ਉਹ ਘਟਾ ਦਾਂਗੇ ਨਕਸ਼ੇ 'ਚੋਂ ਸਰ। ਹਾਂਜੀ ਬਾਈ ਜੀ। ਹਾਂਜੀ ਹਾਂ, ਇੱਕ ਬਾਈ ਹੋਰ ਹੁੰਦਾ, ਕਈ ਵਾਰੀ ਅਗਲਾ ਕਹਿੰਦਾ ਯਾਰ ਆਪਾਂ ਥੱਲੇ ਜਿਹੜੀ ਨਿਉ ਆਖਾ ਉਹਦੇ ਵਿੱਚ ਮੰਨ ਲਾ ਬਚਤ ਕਰਨ ਵਾਸਤੇ ਆਪਾਂ ਖੰਗਰ ਲਾ ਦਿੰਦੇ ਹਾਂ।
ਹਾਂਜੀ,
ਖੰਗਰ ਬਾਈ ਕਦੇ ਵੀ ਨਹੀਂ ਲਾਉਣਾ ਚਾਹੀਦਾ।
ਅੱਛਾ ਬਾਈ,
ਸਾਡੇ ਤਜਰਬੇ ਹਿਸਾਬ ਨਾਲ ਖੰਗਰ ਵਿੰਗਾ ਹੁੰਦਾ ਹੈ।
ਅੱਛਾ ਜੀ,
ਪਹਿਲੀ ਗੱਲ ਤਾਂ ਇਹ ਵੀ ਜਦੋਂ ਨੂੰ ਆਪਾਂ ਨੂੰ ਪਲੇਨ ਕਰਕੇ ਉੱਪਰ ਉਹਦੇ ਉੱਤੇ ਰਦਾ ਲਾਵਾਂਗੇ, ਉਹ 'ਚ ਥੋੜ੍ਹਾ ਆਪਣਾ ਥੋੜ੍ਹਾ ਜਿਹਾ ਮਸਾਲਾ ਉਹ ਜ਼ਿਆਦਾ ਪਊਗਾ।
ਹਾਂਜੀ, ਉਹ ਤਾਂ ਹੈਗਾ, ਹਾਂ ਬਾਈ,
ਜੇ ਆਪਾਂ ਨੂੰ ਜਾਂ ਪਲੇਨ ਨਾ ਕਰਾਂਗੇ ਫਿਰ ਉਹ ਟੁੱਟੂਗਾ ਜੀ। ਅਗਰ ਟੁੱਟੂਗਾ ਤਾਂ ਉੱਪਰ ਤੱਕ ਬਿਲਡਿੰਗ ਨੂੰ ਥੋੜ੍ਹੀ ਦਿੱਕਤ ਆਊਗੀ ਕਿਸੇ ਨਾ ਕਿਸੇ ਥਾਂ, ਉਹ ਕਰੈਕਸ ਥੋੜ੍ਹੇ ਬਹੁਤੇ ਆਉਣਗੇ ਆਉਣਗੇ ਜੀ।
ਠੀਕ ਹੈ ਜੀ। ਅੱਛਾ ਅੱਛਾ, ਜਿਹੜੀ ਤੇੜ ਕਹਿ ਸਕਦੇ ਹਾਂ,
ਜਿਹੜੀ ਹਾਂ ਤੇੜ ਕਹਿ ਦਿੰਦੇ ਜੀ, ਕਿ ਉਹ ਕੋਠੀ ਦਾ ਵਜਨ ਬਹੁਤ ਹੋ ਜਾਂਦਾ ਜੀ।
ਕਿਉਂਕਿ ਉਹ ਥੋੜ੍ਹਾ ਜਿਹਾ ਖੰਗਰ ਉਬੜ ਖਾਬੜ ਜਿਹਾ ਹੁੰਦਾ ਹੈ ਨਾ, ਉਹ ਲੱਗ ਜਾਂਦਾ ਜਦੋਂ ਥੱਲੋਂ।
ਹਾਂਜੀ ਵੀਰ।
ਤੇ ਬਾਈ ਫਿਰ ਉੱਥੇ ਕਹਿਣ ਦਾ ਮਤਲਬ ਵੀ ਇੱਟ ਵੀ ਕਈ ਬੰਦੇ ਵੀ ਜਿਵੇਂ 1.25 ਨੰਬਰ 1.5 ਨੰਬਰ ਆਪਾਂ ਇੱਟ ਪਾਤੀ ਨਿਉਂ 'ਚ।
ਦੇਖੋ ਜੀ, ਜਿੱਥੇ ਮਿੱਟੀ ਲੱਗਦੀ ਹੈ ਪੂਰੀ ਪ੍ਰੋਪਰ, ਹਵਾ ਨਹੀਂ ਲੱਗਦੀ, ਉੱਥੇ 1.25 ਨੰਬਰ ਇੱਟ ਕੰਮ ਕਰ ਜਾਂਦੀ ਹੈ, ਕੋਈ ਦਿੱਕਤ ਨਹੀਂ।
ਹਾਂਜੀ, ਅੱਛਾ ਜੀ,
ਜਦੋਂ ਉਹ ਹਵਾ ਲੱਗਦੀ ਹੈ ਫਿਰ ਜਾ ਕੇ ਇੱਟ ਖਰਾਬ ਹੁੰਦੀ ਹੈ ਜੀ, ਉਹਨੂੰ ਹਵਾ ਲੱਗੀ ਫਿਰ ਖਰਨ ਲੱਗਦੀ ਹੈ। ਜਿੱਥੇ ਮਿੱਟੀ ਲੱਗ ਗਈ 1.25 ਨੰਬਰ ਲਾ ਦਿਓ, ਉਹਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ, ਜਿੱਥੇ ਕਵਰ ਹੋ ਜੀ, ਜਿੱਥੋਂ ਹਵਾ ਲੱਗਦੀ ਉੱਥੇ 1.25 ਨੰਬਰ ਨਾ ਜਾਂ 2 ਨੰਬਰ ਕੋਈ ਨਹੀਂ ਲਾਉਣੀ ਚਾਹੀਦੀ, ਉੱਥੇ 1 ਨੰਬਰ ਇੱਟ ਲਾਉਣੀ ਚਾਹੀਦੀ ਹੈ ਜੀ।
ਕਵਰ ਹੈ ਜਿੱਥੇ, ਕਹਿਣ ਦਾ ਮਤਲਬ ਅੰਦਰ ਹੈਗੀ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ, ਮੰਨ ਕੇ ਚੱਲੋ ਵੀ ਘਰ ਬੰਦੇ ਨੇ ਬੰਦਾ ਬਣਾ ਰਿਹਾ, ਜਿਹੜੀ ਬਜਟ ਦੀ ਗੱਲ ਕਰਦੇ ਸੀ ਆਪਾਂ, ਬਜਟ ਤੁਹਾਨੂੰ ਦੱਸਤਾ ਵੀ ਮੈਂ ਇੰਨੇ ਕੁ ਪੈਸੇ ਲਾਉਣੇ ਆ।
ਹਾਂਜੀ।
ਅਗਰ ਤੁਹਾਨੂੰ ਬਜਟ ਦੱਸ ਦੂਗਾ ਤਾਂ ਬੰਦਾ ਵਧੀਆ ਰਹੂਗਾ, ਹਨਾ?
ਹਾਂਜੀ।
ਉਹ ਤੁਸੀਂ ਕਹਿਣ ਦਾ ਮਤਲਬ ਸੀਮਤ ਰੱਖਦੇ ਹੋ ਉਹ ਚੀਜ਼ ਨੂੰ। ਵੈਸੇ ਤਾਂ ਅਗਲਾ ਆਰਕੀਟੈਕਟ ਨੂੰ ਵੀ ਪੁੱਛ ਲੈਂਦਾ ਵੀ ਕਿੰਨਾ ਕੁ ਬਜਟ ਦਾ ਇਹ ਕੰਮ ਹੈਗਾ।
ਹਾਂਜੀ। ਵੈਸੇ ਇਹ 'ਚ ਨਾ ਜ਼ਿਆਦਾ ਦੇਖੋ, ਜ਼ਿਆਦਾ ਫਰਕ ਵੀ ਪੈਣਾ ਚਾਹੀਦਾ। ਕਈ ਵਾਰੀ ਮਾਲਕ ਕਹਿੰਦਾ ਵੀ ਮੇਰਾ 30 ਲੱਖ ਦਾ ਹੈ, ਜੇ ਉੱਥੇ ਮਿਸਤਰੀ ਵਧੀਆ ਗੱਲ ਹੈ ਵੀ 30 ਲੱਖ ਜਾਂ 30 ਤੋਂ 32 ਹੋ ਜਾਏ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ ਹੂੰ।
ਜਦੋਂ 30 ਵਾਲਾ 40 ਹੋ ਜਾਂਦਾ ਨਾ, ਉੱਥੇ ਜਾ ਕੇ ਮਾਲਕ ਨੂੰ ਦਿੱਕਤ ਆ ਜਾਂਦੀ ਹੈ ਜੀ।
ਹਾਂਜੀ ਬਾਈ, ਉਹ ਉਹਦੇ ਵਾਲੀ ਗੱਲ ਵੀ ਕਿ ਆਪਾਂ ਜੇ ਆਪਾਂ ਇਹ ਸੋਚੀਏ ਬੰਦੇ ਨੇ ਘਰ ਬਣਾਉਣ ਤੋਂ ਪਹਿਲਾਂ ਕੁਝ ਹੋਰ ਪਲਾਨਿੰਗਾਂ ਹੁੰਦੀਆਂ ਵੀ ਸਾਡਾ ਘਰ ਇੰਨੇ ਕੁ ਪੈਸਿਆਂ 'ਚ ਬਣ ਜੂ, ਤੇ ਉਸ ਤੋਂ ਬਾਅਦ ਬਾਈ ਸਾਰਾ ਬਜਟ ਵਿਗੜ ਗਿਆ ਤਾਂ ਬੰਦਾ ਤਾਬ ਨਹੀਂ ਆਉਂਦਾ ਮੁੜ ਕੇ ਸਾਰੀ ਉਮਰ, ਹਨਾ?
ਹਾਂਜੀ, ਕਈ ਵਾਰੀ ਬੰਦੇ ਪਤਾ ਗੱਲ ਕੀ ਕਹਿ ਦਿੰਦੇ ਨੇ ਵੀ ਮਿਸਤਰੀ ਪਹਿਲਾਂ ਦੱਸਦੇ ਤਾਂ ਘੱਟ ਨੇ ਜੀ, ਬਾਅਦ ਚ ਰੁਪਈਏ ਬਾਹਲੇ ਲਵਾ ਦਿੰਦੇ ਨੇ। ਵੈਸੇ ਜੇ ਕੋਈ ਉਹ ਦੱਸਦਾ ਉਹ ਗਲਤ ਗੱਲ ਹੈ ਜੀ।
ਸੁਣਨ 'ਚ ਗੱਲ ਇਹ ਆਉਂਦੀ ਹੈ ਜ਼ਿਆਦਾ।
ਹਾਂਜੀ ਹਾਂਜੀ, ਉਹ ਗਲਤ ਗੱਲ ਹੈ ਵੈਸੇ।
ਠੀਕ ਹੈ ਬਾਈ,
ਪ੍ਰੋਪਰ ਜਿੰਨਾ ਉਹ 'ਤੇ ਰੁਪਈਆ ਲੱਗਣਾ ਮਾਲਕ ਨੂੰ ਨਾ ਕਲੀਅਰ ਦੱਸਣਾ ਚਾਹੀਦਾ। ਚੱਲ ਕਲੀਅਰ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਜੇ ਆਪਾਂ ਪੂਰਾ ਵੱਧ।
ਥੋੜ੍ਹਾ ਜਿਹਾ ਵੱਧ ਹੀ ਦੱਸ ਦਿਓ ਬਾਈ, ਪਰ ਜੇ ਘੱਟ ਲੱਗਣਗੇ ਤਾਂ ਅਗਲਾ ਕਹੂਗਾ ਬਈ ਬਾਕੀ ਮੇਰੇ ਪੈਸੇ ਦੱਸੇ ਬਸ ਹੀ ਲੱਗੇ ਘੱਟ ਨੇ।
ਹਾਂਜੀ ਹਾਂਜੀ।
ਉਹ ਤਾਂ ਠੀਕ ਹੈ, ਉਹਦਾ ਅਗਲੇ ਦੇ ਮਾਈਂਡ ਸੈੱਟ 'ਚ ਇੱਕ ਵਾਰੀ ਗੱਲ ਆ ਜੂਗੀ ਵੀ ਇੰਨੇ ਕਹਿੰਦਾ। ਤੇ ਉੱਥੇ ਬਾਈ ਜਿਹੜੀ ਗੱਲ ਹੈ, ਜੇ ਘੱਟ ਦੱਸੋਗੇ ਤੁਸੀਂ, ਅਗਲੇ ਦਾ ਬਾਹਲਾ ਬਜਟ 10 ਲੱਖ ਉੱਤੇ ਟੱਪ ਗਿਆ, ਉਹ ਥੋੜ੍ਹਾ ਜਿਹਾ।
ਹਾਂ ਦੇਖੋ, ਜੋ ਕਿਸੇ ਨੂੰ ਹਨੇਰੇ 'ਚ ਰੱਖਣਾ ਗਲਤ ਗੱਲ ਹੁੰਦੀ ਹੈ ਜੀ।
ਬਿਲਕੁਲ ਬਾਈ,
ਸਾਰਿਆਂ ਦਾ ਆਪੋ ਆਪਣਾ ਸਿਸਟਮ ਹੈ ਜੀ, ਆਪਦਾ ਬਜਟ ਵੇਖ ਕੇ ਆਪਦਾ ਚੱਲਦਾ ਜੀ। ਘਰ ਦੀਆਂ ਕਬੀਲਦਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ।
ਠੀਕ ਹੈ ਬਾਈ, ਠੀਕ ਹੈ। ਹਾਂਜੀ ਬਾਈ, ਹਾਂਜੀ, ਉਹ ਅਗਲੇ ਦਾ ਬਜਟ ਹੱਲ ਜਾਂਦਾ ਉਹ ਚੀਜ਼ ਨਾਲ।
ਹਾਂਜੀ ਹਾਂਜੀ। ਹਾਂਜੀ ਬਾਈ ਜੀ।
ਤੇ ਇਹ ਵੀ ਬਾਈ ਬਹੁਤ ਵਧੀਆ ਗੱਲ ਦੱਸੀ ਤੁਸੀਂ, ਕਿਉਂਕਿ ਤੁਸੀਂ ਆਪਦੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਬੰਦਾ ਸਿੱਖਦਾ ਤਾਂ ਬਾਈ ਸਾਰੀ ਉਮਰ ਹੀ ਹੈ।
ਨਾ, ਸਾਰੀ ਉਮਰ ਨਹੀਂ ਸਿੱਖਦਾ ਬਾਈ ਜੀ।
ਸੋਨੂੰ ਜਿਵੇਂ 28 30 ਸਾਲ ਹੋ ਗਏ ਕੰਮ ਕਰਦਿਆਂ ਨੂੰ, ਆਪਣਾ ਬਾਈ ਇਹੀ ਮਕਸਦ ਹੈ, ਆਪਾਂ ਕੋਠੀ ਦਿਖਾਉਣੇ ਆ ਬਾਈ, ਕੋਠੀਆਂ ਆਪਾਂ ਨਵੀਆਂ ਬਣਦੀਆਂ ਹਰ ਰੋਜ਼ ਦਿਖਾਉਣੇ ਆ।
ਹਾਂਜੀ
ਉਹ ਜਿਹੜੇ ਆਪਣੇ ਠੇਕੇਦਾਰ ਭਰਾਵਾਂ ਨੇ ਬਣਾਈਆਂ ਹੁੰਦੀਆਂ ਜਾਂ ਆਪਣੇ ਆਰਕੀਟੈਕਟ ਭਰਾਵਾਂ ਨੇ ਡਿਜ਼ਾਈਨ ਕੀਤੀ ਹੁੰਦੀ ਜਾਂ ਕਿਸੇ ਵੀ ਤਰ੍ਹਾਂ ਦਾ ਉਹਦੇ 'ਚ ਕੰਮ ਕੀਤਾ ਹੁੰਦਾ, ਚਾਹੇ ਲੱਕੜ ਵਾਲਾ ਭਰਾ ਆਪਣਾ, ਚਾਹੇ ਪੱਥਰ ਵਾਲੇ ਨੇ, ਉਹਨਾਂ ਦਾ ਕੰਮ ਆਪਾਂ ਬਾਈ ਉੱਥੇ ਕੋਠੀ ਦਿਖਾਉਣ ਵੇਲੇ ਆਪਾਂ ਉਹਨਾਂ ਨਾਲ ਜਿੰਨੀ ਕੁ ਗੱਲਬਾਤ ਹੁੰਦੀ ਉਨੀ ਕੁ ਕਰ ਲੈਂਦੇ ਹਾਂ। ਪਰ ਇੱਕ ਜਿਹੜਾ ਤੁਹਾਨੂੰ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ ਤੁਹਾਡੀ, ਤੁਸੀਂ ਚਣਾਈ ਦਾ ਕੰਮ, ਠੇਕੇਦਾਰੀ ਦਾ ਸਿਸਟਮ ਜਿਹੜਾ ਤੁਹਾਡਾ 28 30 ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ, ਇਹ ਜਿਹੜਾ ਤਜਰਬਾ ਇੱਥੇ ਆਪਾਂ ਬਹਿ ਕੇ ਗੱਲਾਂ ਕਰ ਰਹੇ ਹਾਂ, ਇਹ 'ਚ ਥੋੜ੍ਹਾ ਜਿਹਾ ਗੱਲਾਂ ਜ਼ਿਆਦਾ ਡਿਟੇਲ 'ਚ ਹੋ ਜਾਂਦੀਆਂ ਵੀ ਕਿਸੇ ਭਰਾ ਦਾ ਆਪਣਾ ਕੱਲ੍ਹ ਨੂੰ ਘਰ ਬਣਾਉਣਾ ਤਾਂ ਉਹਨੂੰ ਕੁਛ ਨਾ ਕੁਛ ਚਾਰ ਗੱਲਾਂ ਪਤਾ ਲੱਗਣ, ਖੁੱਲ੍ਹ ਕੇ ਗੱਲ ਹੋ ਜਾਂਦੀ ਹੈ ਬਾਈ।
ਹਾਂਜੀ, ਠੀਕ ਹੁੰਦੀ ਆ, ਖੁੱਲ੍ਹ ਕੇ ਗੱਲ ਹੋ ਜਾਂਦੀ ਆਪਣੀ ਜੀ।
ਅਤੇ ਇੱਕ ਬਾਈ ਜੇ ਤੁਸੀਂ ਮੰਨ ਕੇ ਚੱਲੋ ਜਿਹੜਾ ਆਪਾਂ ਕੰਮ ਦੀ ਗੱਲ ਕਰਦੇ ਸੀ ਸਟਾਰਟਿੰਗ ਦੇ ਵਿੱਚ ਵੀ ਆਪਾਂ ਕੰਮ ਸਿੱਖਿਆ, ਸਿੱਖਣ 'ਚ ਨਾ ਇੱਕ ਚੀਜ਼ ਹੋਰ ਆ ਜਾਂਦੀ ਹੈ ਬਾਈ ਕਿ ਕਿੰਨੇ ਕੁ ਮੰਨ ਕੇ ਚੱਲ ਵੀ ਬੰਦੇ ਨੂੰ, ਹੁਣ ਤੁਸੀਂ ਕੰਮ ਕਰਦੇ ਸੀ ਤੁਹਾਡੇ, ਤੁਸੀਂ ਕਿੰਨੇ ਕੁ ਬੰਦੇ ਸਿਖਾਤੇ ਬਾਈ?
ਹਾਂਜੀ। ਲਗਭਗ ਜੀ 13-14 ਮੁੰਡੇ ਮੇਰੇ ਕੋਲ ਕੰਮ ਸਿੱਖ ਗਏ ਜੀ।
13 14 ਮੁੰਡੇ ਤੁਹਾਡੇ ਤੋਂ ਕੰਮ ਸਿੱਖ ਗਏ।
ਹਾਂ, ਲਗਭਗ ਸਾਰੇ ਉਹ ਕਾਮਯਾਬ ਨੇ ਜੀ।
ਠੀਕ ਆ ਬਾਈ। ਬਈ ਠੇਕੇ ਲੈਂਦੇ ਬਾਈ ਉਹ ਵੀ?
ਹਾਂ, ਕੁਛ ਦਿਹਾੜੀ ਤੇ ਕੁਛ ਠੇਕੇ ਤੇ, ਕੁੱਲ ਮਿਲਾ ਕੇ ਠੇਕਾ ਜ਼ਿਆਦਾ ਚੱਲਦਾ ਜੀ, ਦਿਹਾੜੀ ਦੇ ਘੱਟ ਨੇ ਜੀ। ਭਾਵੇਂ ਉਹ ਛੋਟੇ ਕੰਮ ਕਰਦੇ ਨੇ ਪਰ ਕੰਮ ਕਰਦੇ ਨੇ, ਵਧੀਆ ਕੰਮ ਕਰਦੇ ਨੇ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਕਹਿਣ ਦਾ ਮਤਲਬ ਬਾਈ ਸਿਖਾਉਣਾ ਵੀ ਇੱਕ
ਹਾਂਜੀ ਬਾਈ, ਆਪਾਂ ਸਿਖਾਇਆ, ਆਪਾਂ ਜਦੋਂ ਸਿਖਾਇਆ, ਕਦੇ ਕਈ ਵਾਰੀ ਐਂ ਹੁੰਦਾ ਨਾ ਮਿਸਤਰੀ ਨੂੰ ਵੀ ਮੇਰੇ ਤੋਂ ਕੰਮ ਸਿੱਖ ਕੇ ਕਿਤੇ ਮੇਰਾ ਕੰਮ ਹੀ ਨਾ ਲੈ ਜੇ। ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਕੰਮ ਸਿਖਾਇਆ, ਉਹਦੇ ਆਪਦਾ ਕੰਮ ਕਰਮਾਂ ਦਾ ਖਾਣਾ, ਅੱਗੇ ਦੇ ਅੱਗੇ ਉਹ ਅੱਗੇ ਵਧੀ ਜਾਂਦੇ ਨੇ ਜੀ। ਹਾਂ ਹਾਂਜੀ ਹਾਂਜੀ ਹਾਂਜੀ।
12 13 ਮੁੰਡੇ ਬਾਈ ਸਿੱਖ ਕੇ ਕੰਮ ਵਧੀਆ ਕਰੀ ਜਾਂਦੇ ਆ।
ਮੈਨੂੰ ਇਸ ਪਿੰਡ ਦੇ ਵਿੱਚ ਹੀ, ਨਾਗਪੁਰ ਦੇ ਵਿੱਚ ਹੀ ਲਗਭਗ ਜੀ 2004 ਤੋਂ ਮੈਂ ਕੰਮ ਕਰਨ ਲੱਗਿਆ, ਹੁਣ ਤੱਕ ਮੇਰੇ ਕੰਮ ਚੱਲੀ ਜਾਂਦੇ ਨੇ ਜੀ। ਇੱਥੇ ਕਾਫੀ ਕੋਠੀਆਂ ਬਣਾਤੀਆਂ ਮੈਂ ਜੀ।
ਤੇ ਅੱਜ ਤੱਕ ਬਾਈ ਕਿੰਨੇ ਪ੍ਰੋਜੈਕਟ ਕਰਤੇ, ਕਿੰਨੀਆਂ ਕੋਠੀਆਂ ਬਣਾ ਚੁੱਕੇ ਹੋ?
ਨਾਗਪੁਰ ਦੇ ਵਿੱਚ ਲਗਭਗ ਮੈਂ 90-92 ਘਰਾਂ ਦੇ ਕੰਮ ਕਰ ਚੁੱਕਿਆ ਜੀ।
90 92 ਘਰਾਂ, 90 92 ਘਰ ਤੁਸੀਂ ਬਣਾਏ ਆ ਇੱਥੇ ਇੱਕ ਪਿੰਡ ਦੇ ਵਿੱਚ।
ਹਾਂਜੀ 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 ਹਾਂਜੀ। ਕੁਛ ਉਹ 'ਚੋਂ ਐਂ ਮੰਨ ਲਓ ਵੀ ਵੱਡੀਆਂ ਕੋਠੀਆਂ ਆ ਗਈਆਂ, ਕੁਛ ਛੋਟੇ ਪੋਰਸ਼ਨ ਆ ਗਏ, ਰਲਵੇਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਕਿੰਨੇ ਮੰਨ ਕੇ ਚੱਲੋ ਸਾਰੇ ਕਿੰਨੇ ਪ੍ਰੋਜੈਕਟ ਹੋ ਗਏ ਆਪਾਂ ਅੱਜ ਤੱਕ?
ਕੋਈ ਦੇਖੋ ਗਿਣਤੀ ਨਹੀਂ ਕਰੀ ਵੀਰ ਜੀ।
ਅੱਛਾ ਵੀ ਇੱਕ ਪਿੰਡ ਦੀ ਗੱਲ ਕਰ ਰਹੇ ਹੋ, ਉਹ ਤੁਸੀਂ ਬਣਾਏ ਬਣਾਏ, ਕਿਸੇ 'ਚ 5 ਬਣਾ ਦੇ, ਕਿਸੇ 'ਚ 10 ਬਣਾ ਤੇ।
ਹਾਂ, ਮੈਂ ਇੱਕ ਪਿੰਡ 'ਚ ਕੰਮ ਕਰ ਰਿਹਾ ਜੀ। ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਜੀ ਮੈਂ ਇੱਕ ਪਿੰਡ ਦੇ ਵਿੱਚ ਕੰਮ ਕਰ ਰਿਹਾ, ਉੱਥੇ 5-7 ਕੋਠੀਆਂ ਤਾਂ ਆਮ ਜੀ ਗੱਲ ਹੈ ਵੀ ਮੈਥੋਂ ਮੈਂ ਬਣਾ ਦਿੰਦਾ ਉੱਥੇ ਜੀ।
ਠੀਕ ਹੈ ਬਾਈ, ਠੀਕ ਹੈ।
ਖੁੰਬਰਾਂ ਲਾ ਲਓ ਜੀ, ਚਣਕੋਠੀ ਲਾ ਲਓ ਜੀ, ਖੂਨਣ ਲਾ ਲਓ ਜੀ।
ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਕਿ ਆਪਾਂ ਦੱਸ ਰਹੇ ਹਾਂ, ਕੋਈ ਗੱਲਾਂ ਆਪਣੇ ਤੋਂ ਕਈ ਵਾਰੀ ਮਿਸ ਹੋ ਜਾਂਦੀਆਂ, ਤੁਹਾਡੇ ਤੋਂ ਕੋਈ ਬਾਈ ਕੋਈ ਰਾਏ ਲੈਣਾ ਚਾਹਵੇ ਜਿਹਨੇ ਘਰ ਬਣਾਉਣਾ ਹੈ, ਤੇ ਬਾਈ ਆਪਾਂ ਉੱਪਰ ਨੰਬਰ ਦੇ ਦਾਂਗੇ ਸਕਰੀਨ ਦੇ, ਤੁਹਾਡੇ ਨਾਲ ਗੱਲਬਾਤ ਕਰ ਸਕਦਾ?
ਠੀਕ ਹੈ, ਹਾਂਜੀ, ਕੋਈ ਕਰ ਸਕਦਾ, ਕੋਈ ਨਹੀਂ, ਦੱਸ ਦਾਂਗੇ ਜੋ ਮੈਨੂੰ ਨੌਲੇਜ ਹੋਊਗੀ ਮੈਂ ਉਹ ਦੱਸ ਦੂੰਗਾ ਜੀ, ਜੋ ਮੇਰਾ ਤਜਰਬਾ ਜੀ।
ਤੇ ਹਾਂ ਬਾਈ, ਕਹਿਣ ਦਾ ਮਤਲਬ ਹਰ ਇੱਕ ਬੰਦੇ ਦਾ ਅੱਡੋ ਅੱਡੀ ਤਜਰਬਾ ਹੁੰਦਾ, ਜਿੰਨਾ ਕੁ ਤੁਹਾਨੂੰ ਤਜਰਬਾ ਹੈ, ਤੁਸੀਂ ਜਿੰਨੇ ਸਾਲ ਕੰਮ ਨੂੰ ਦਿੱਤੇ ਹੈ, ਤਾਂ ਤੁਸੀਂ ਉਨੀ ਗੱਲਬਾਤ ਦੱਸੋਗੇ ਸਹੀ ਰਾਏ।
ਹਾਂਜੀ ਹਾਂਜੀ, ਕੋਈ ਨਹੀਂ, ਇਸ ਤਰ੍ਹਾਂ ਜੀ ਜਿੰਨਾ ਕੁ ਮੈਨੂੰ ਨੌਲੇਜ ਹੈ ਮੈਂ ਦੱਸ ਦੂੰ। ਹੋ ਸਕਦਾ ਮੇਰੇ ਤੋਂ ਕੋਈ ਮੇਰਾ ਭਾਈ ਵੱਡਾ ਬੈਠਾ ਹੋਵੇ, ਉਹਨੂੰ ਵੱਧ ਨੌਲੇਜ ਹੋਵੇ, ਪਰ ਜਿੰਨੀ ਆਪਣੀ ਨੌਲੇਜ ਆਪਾਂ ਦੱਸ ਦਾਂਗੇ, ਕੋਈ ਗੱਲ ਨਹੀਂ, ਜੋ ਮੇਰਾ ਤਜਰਬਾ ਹੈ ਜੀ।
ਹਾਂਜੀ ਬਾਈ, ਠੀਕ ਹੈ ਬਾਈ। ਬਾਈ ਕਈ ਵਾਰੀ ਨਾ ਮੰਨ ਕੇ ਚੱਲੋ ਵੀ ਕਿਸੇ ਆਪਣੇ ਭਰਾ ਨੇ ਘਰ ਢਾਉਣਾ ਨਹੀਂ ਹੁੰਦਾ, ਉਹਦਾ ਦੁਚਿੱਤੀ ਚ ਹੁੰਦਾ ਹੋਵੇ ਇਹਨੂੰ ਆਪਾਂ ਢਾਹ ਕੇ ਬਣਾ ਲਈਏ ਸਾਰਾ, ਜਾਂ ਇਹਨੂੰ ਆਪਾਂ ਇਸੇ ਨੂੰ ਰੈਨੋਵੇਟ ਕਰਾ ਲਈਏ।
ਹਾਂਜੀ,
ਜਿੱਥੇ ਰੈਨੋਵੇਟ ਦੀ ਗੱਲ ਆ ਜਾਂਦੀ ਹੈ, ਉੱਥੇ ਬਾਈ ਉਹਨੂੰ ਕੀ ਕੀ ਕਹਿਣ ਦਾ ਮਤਲਬ ਕਿੱਥੋਂ ਉਹਨੂੰ ਸੋਚਣਾ ਚਾਹੀਦਾ, ਕਿਹਦੀ ਰਾਏ ਲੈਣੀ ਚਾਹੀਦੀ ਹੈ ਉਹਨੂੰ?
ਪਹਿਲੀ ਗੱਲ ਤਾਂ ਇਹ ਬਾਈ ਜੀ, ਮੰਨ ਲਾ ਠੇਕੇਦਾਰ ਹੋਇਆ ਜਾਂ ਕੋਈ ਮਿਸਤਰੀ ਆ ਉਹ ਹੋ ਗਿਆ ਜੀ, ਉਹਨੂੰ ਹੋਣਾ ਚਾਹੀਦਾ।
ਹਾਂਜੀ,
ਬਾਕੀ ਇੱਕ ਆਰਕੀਟੈਕਟ ਨਾਲ ਬੁਲਾਉਣਾ ਚਾਹੀਦਾ ਨਾਲ ਜੀ, ਰਾਏ ਨਾਲ।
ਠੀਕ ਹੈ,
ਉਸ ਤੋਂ ਬਾਅਦ ਜੇ ਉਹ ਐ ਲੱਗੇ ਵੀ ਮੰਨ ਲੈ ਰੈਨੋਵੇਟ ਕਰਨ ਦੀ ਬਜਾਏ ਮੰਨ ਜੇ ਉਹਦੇ ਖਰਚਾ ਉਨਾ ਹੀ ਆਉਂਦਾ ਤਾਂ ਉਹਨੂੰ ਦੁਬਾਰਾ ਹੀ ਬਣਾਉਣਾ ਚਾਹੀਦਾ ਜੀ।
ਠੀਕ ਹੈ। ਜੇ ਕਹਿੰਦਾ ਮਤਲਬ ਆਪਾਂ ਰੈਨੋਵੇਟ ਵੀ ਕਰਨ ਲੱਗ ਜਾਈਏ, ਉਹਨੇ 'ਚ ਨਵਾਂ ਬਣ ਜਾਂਦਾ, ਉਹਨੇ 'ਚ ਉਹ 'ਤੇ।
ਹਾਂਜੀ, ਹਾਂ, ਪਿੱਛੇ ਜੇ ਆਪਣੇ ਖੂਨਣ ਸੀ, ਮੰਨ ਲਓ ਉਹਨਾਂ ਦਾ ਪਹਿਲਾਂ ਪੁਰਾਣਾ ਪੋਰਸ਼ਨ ਬਣਿਆ ਹੋਇਆ ਸੀ, ਬਹੁਤ ਵਧੀਆ ਬਣਿਆ ਹੋਇਆ ਸੀ ਜੀ।
ਅੱਛਾ ਜੀ, ਠੀਕ ਹੈ ਜੀ।
ਉਹ ਥੋੜ੍ਹਾ ਜਿਹਾ ਨੀਵਾਂ ਸੀ ਜੀ। ਬਾਈ ਗੁਰਸੇਵਕ ਹੋਰੀ, ਬਾਈ ਨਿੱਕੇ ਹੋਰੀ ਨੇ, ਉਹਨਾਂ ਦੇ ਸੀ ਮਤਲਬ ਪਹਿਲਾਂ ਉਹਨਾਂ ਨੇ ਮੈਨੂੰ ਦਿਖਾਇਆ ਮਕਾਨ ਵੀ ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਦੁਬਾਰਾ ਥੋੜ੍ਹਾ ਜਿਹਾ ਮੋਡੀਫਾਈ ਕਰਨਾ ਚਾਹੁੰਦੇ ਹੈਗੇ।
ਹਾਂਜੀ, ਠੀਕ ਹੈ ਜੀ।
ਪਰ ਉਹਨਾਂ ਨੂੰ ਮੈਂ ਫਿਰ ਇਹ ਗੱਲ ਸਲਾਹ ਦਿੱਤੀ ਵੀ ਤੁਸੀਂ ਪਹਿਲਾਂ ਬਾਈ ਆਰਕੀਟੈਕਟ ਨੂੰ ਬੁਲਾਓ ਕਿਸੇ ਨੂੰ, ਫਿਰ ਉਸ ਤੋਂ ਬਾਅਦ ਉਹਦੀ ਸਲਾਹ ਲਓ, ਫਿਰ ਉਸ ਤੋਂ ਬਾਅਦ ਜਾ ਕੇ ਮਕਾਨ ਤਿਆਰ ਦੇਖੋ ਵੀ ਇਹ ਤਿਆਰ ਕਰਨਾ ਜਾਂ ਹੋਰ ਨਵਾਂ ਬਣਾਉਣਾ।
ਹਾਂਜੀ,
ਫਿਰ ਉਸ ਤੋਂ ਬਾਅਦ ਬਾਈ ਉਹਨਾਂ ਦੋਨੇ ਕੋਠੀਆਂ ਨਵੀਆਂ ਬਣਾਈਆਂ, ਉਹ ਪੁਰਾਣਾ ਮਕਾਨ ਤਿਆਰ ਨਹੀਂ ਕਰਿਆ।
ਠੀਕ ਹੈ ਬਾਈ।
ਇਹ ਤਾਂ ਜੀ ਮੰਨ ਕੇ ਚੱਲੋ ਆਪਾਂ ਹੁਣੇ ਬਣਾਈਆਂ ਨੇ ਕੋਠੀਆਂ ਜੀ।
ਨਹੀਂ ਬਾਈ, ਉਹ 'ਤੇ ਪੈਸੇ ਲਾ ਦਿੰਦੇ।
ਔਰ ਬਾਈ ਉਹ ਜੀ ਗੱਲ ਨਹੀਂ ਬਣਨੀ ਸੀ।
ਠੀਕ ਹੈ ਜੀ। ਹਾਂ, ਉਹਦੇ 'ਚ ਕੀ ਕੀ ਦੇਖਦੇ ਹੋ ਬਾਈ ਆਪਾਂ ਜੇ ਢਾਉਣ ਵਾਲਾ ਮੰਨ ਲਾ ਕਿਸੇ ਦਾ?
ਹੁਣ ਉਹਨਾਂ ਦੀ ਕੋਠੀਆਂ ਬਹੁਤ ਸ਼ਾਨਦਾਰ ਬਣੀਆਂ ਹੋਈਆਂ ਜੀ। ਉਹਦੇ 'ਚ ਪਹਿਲੀ ਗੱਲ ਤਾਂ ਇਹ ਦੇਖਣਾ ਪੈਂਦਾ ਜਿਹੜੇ ਮਕਾਨ ਦੀ ਕੰਡੀਸ਼ਨ ਆ ਉਹ ਕਿਸ ਤਰ੍ਹਾਂ ਦੀ ਹੈ ਜੀ, ਵੀ ਸੜਕ ਲਾ ਲਓ ਜਾਂ ਮੂਹਰੇ ਆਪਣੇ ਗਲੀ ਹੈ ਉਹਦੇ ਨਾਲੋਂ ਕਿੰਨਾ ਉੱਚਾ ਜਾਂ ਕਿੰਨਾ ਨੀਵਾਂ ਹੈਗਾ।
ਠੀਕ ਹੈ, ਬਿਲਕੁਲ।
ਫਿਰ ਦੂਸਰਾ ਉਹਦੇ ਵਿੱਚ ਮੰਨ ਕੇ ਚੱਲੋ ਜਿਹੜੀ ਕੰਡੀਸ਼ਨ ਹੈ ਕੰਧਾਂ ਦੀ, ਛੱਤ 'ਚ ਕੋਈ ਤੇੜ ਵਗੈਰਾ ਤਾਂ ਨਹੀਂ ਹੈਗੀ ਜੀ। ਮੇਨ ਚੀਜ਼ਾਂ ਇਹ ਹੁੰਦੀਆਂ ਜੀ।
ਠੀਕ ਠੀਕ ਹੈ ਬਾਈ, ਠੀਕ ਹੈ। ਵੀ ਜੇ ਛੱਤ 'ਚ ਤੇੜ ਹੈ ਤੇ ਆਪਾਂ ਉੱਥੇ ਪਾਰਟੀਸ਼ਨ ਕਰਕੇ ਜਾਂ ਬਾਹਰੋਂ ਫਰੰਟ ਦੇ ਤਾਂ ਉਹ ਛੱਤ ਮੇਨ ਹੈਗੀ, ਉਹ ਖੜੀ ਰਹੀ, ਉਹ ਬਈ ਕਦੇ ਬਦਲਣੀ ਪੈਗੀ, ਫਿਰ ਗਲਤ ਹੋ ਜੂ ਕੰਮ।
ਹਾਂਜੀ ਹਾਂਜੀ, ਹਾਂ, ਗਲਤ ਹੋ ਜੂਗਾ ਜੀ।
ਹਾਂ, ਜ਼ਰੂਰੀ ਹੈ। ਕਹਿਣ ਦਾ ਮਤਲਬ ਵੀ ਜਦੋਂ ਕੋਈ ਆਪਾਂ ਘਰ ਬਣਾਉਣਾ ਹੈ, ਢਾਹ ਕੇ ਬਣਾਉਣਾ, ਰੈਨੋਵੇਟ ਕਰਨਾ, ਤਾਂ ਇੱਕ ਠੇਕੇਦਾਰ ਤੇ ਆਰਕੀਟੈਕਟ ਨੂੰ ਇਕੱਠਿਆਂ ਨੂੰ ਬੁਲਾ ਕੇ ਰਾਏ ਲੈਣੀ ਚਾਹੀਦੀ ਹੈ, ਤਾਲਮੇਲ ਹੋਣਾ ਜ਼ਰੂਰੀ ਹੈ।
ਹਾਂਜੀ, ਤਾਲਮੇਲ ਹੋਣਾ ਜ਼ਰੂਰੀ ਹੈ ਜੀ ਹਰ ਚੀਜ਼। ਹਾਂਜੀ, ਕੋਈ ਵੀ ਆਪਾਂ ਨਵਾਂ ਕੰਮ ਵੀ ਸਟਾਰਟ ਕਰਦੇ ਹਾਂ ਜੀ, ਉੱਥੇ ਜੇ ਮੰਨ ਲਾ ਮਿਸਤਰੀ ਹੋ ਗਿਆ, ਆਰਕੀਟੈਕਟ ਹੋ ਗਿਆ, ਇੱਕ ਮਾਲਕ ਹੋ ਗਿਆ, ਤਿੰਨਾਂ ਦਾ ਤਾਲਮੇਲ ਵਧੀਆ, ਤੁਹਾਡਾ ਮਕਾਨ ਆਟੋਮੈਟਿਕ ਵਧੀਆ ਬਣੂਗਾ ਜੀ, ਉਹ 'ਚ ਕੋਈ ਕਮੀ ਆਊਗੀ ਨਹੀਂ ਕਦੇ ਵੀ।
ਇਹ ਵੀ ਗੱਲ ਸਹੀ ਹੈ ਬਾਈ। ਹਾਂਜੀ, ਬਿਲਕੁਲ ਬਾਈ, ਸਹੀ ਹੈ। ਤੇ ਇੱਕ ਬਾਈ ਜਿਵੇਂ ਕਹਿਣ ਦਾ ਮਤਲਬ ਵੀ ਜਦੋਂ ਤੁਸੀਂ ਨਕਸ਼ਾ ਦੇਖਦੇ ਹੋ ਹਨਾ?
ਹਾਂਜੀ।
ਨਕਸ਼ਾ ਦੇਖ ਕੇ, ਨਕਸ਼ਾ ਬਣਿਆ ਹੁੰਦਾ ਤੁਹਾਡੇ ਕੋਲੇ ਆਉਂਦਾ ਤਾਂ ਤੁਹਾਡਾ ਇੱਕ ਰਾਹ ਹੁੰਦਾ ਸਾਹਮਣੇ ਵੀ ਆਪਾਂ ਇਦਾਂ ਦਾ ਕੰਮ ਕਰਨਾ।
ਦੇਖੋ ਜੀ, ਅੱਜ ਕੱਲ੍ਹ ਯੁੱਗ ਇਸ ਤਰ੍ਹਾਂ ਦਾ ਆ ਗਿਆ ਜੀ, ਪਹਿਲਾਂ ਨਕਸ਼ਾ ਹੀ ਤਿਆਰ ਹੁੰਦਾ ਹੈ।
ਹਾਂਜੀ ਬਾਈ।
ਨਕਸ਼ਾ ਤਿਆਰ ਹੋਣ ਤੋਂ ਸਾਨੂੰ ਸਾਹਮਣੇ ਚੀਜ਼ ਆ ਜਾਂਦੀ ਹੈ। ਪਹਿਲੀ ਗੱਲ ਤਾਂ ਇਹ ਵੀ ਆਰਕੀਟੈਕਟ ਨਾ ਆਪਦਾ ਪੂਰਾ ਡਿਜ਼ਾਈਨ ਬਣਾ ਕੇ 3D ਵਗੈਰਾ ਦੀ ਤਿਆਰ ਕਰਕੇ ਮਾਲਕ ਨੂੰ ਇਹ ਦਿਖਾ ਦਿੰਦਾ ਵੀ ਤੁਹਾਡਾ ਮਕਾਨ ਅੰਦਰੋਂ ਬਾਹਰੋਂ ਇਸ ਤਰ੍ਹਾਂ ਦਾ ਬਣੂਗਾ ਜੀ।
ਇਹੋ ਜਿਹਾ ਬਣੂਗਾ।
ਉਹਦੇ ਵਿੱਚ ਜੇ ਮਾਲਕ ਨੂੰ ਕੋਈ ਕਮੀ ਲੱਗਦੀ ਹੈ, ਉਹ ਅਗਲਾ ਮੌਕੇ 'ਤੇ ਕਹਿੰਦਾ ਮੈਨੂੰ ਥੋੜ੍ਹੀ ਕਮੀ ਦੀ ਥੋੜ੍ਹੀ ਚੇਂਜਿੰਗ ਕਰ ਦਿਓ ਜੀ।
ਠੀਕ ਹੈ ਜੀ।
ਉਹਦੇ ਵਿੱਚ ਇਹੀ ਹੁੰਦਾ ਜੀ, ਪਹਿਲਾਂ ਨਕਸ਼ਾ ਤਿਆਰ ਹੋ ਗਿਆ, ਫਿਰ ਉਸ ਤੋਂ ਬਾਅਦ ਸਾਡਾ ਕੰਮ ਰਹਿ ਜਾਂਦਾ ਜੀ ਉਹਨੂੰ ਸ਼ਿੰਗਾਰਨਾ। ਹਾਂਜੀ, ਉਹ ਸਾਡਾ ਕੰਮ ਰਹਿ ਗਿਆ ਜੀ।
ਸ਼ਿੰਗਾਰਨਾ, ਉਹਨੂੰ ਚਾਰ ਚੰਦ ਲਾਉਣੇ ਤੋਂ ਤੁਹਾਡਾ ਕੰਮ ਹੈ। ਤੇ ਉੱਥੇ ਬਾਈ ਕਿੰਨਾ ਕੁ ਮੈਟਰ ਕਰਦਾ ਹੈ ਵੀ ਜਦੋਂ ਤੁਸੀਂ ਨਕਸ਼ੇ ਨੂੰ ਕਹਿੰਦਾ ਤਾਂ ਨਕਸ਼ਾ ਤਾਂ ਉਹੋ ਜਿਹਾ ਬਣ ਗਿਆ, ਉਹ 'ਚ ਉਹ ਚੀਜ਼ 'ਚ ਦਿੱਕਤ ਆਈ ਹੈ ਕਦੇ ਤੁਹਾਨੂੰ ਸ਼ੁਰੂ 'ਚ ਆਈ ਹੋਵੇ ਜਾਂ ਕਦੇ ਵੀ ਸੇਮ ਨਾ ਬਣਿਆ ਹੋਵੇ?
ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਜਿਵੇਂ ਹੁਣ ਤੁਸੀਂ ਮੁੰਡੇ ਸਿਖਾਏ ਆ ਬਾਈ, ਜਿਹੜੇ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਸੀ ਸਿੱਖੇ ਆ, ਉਹ ਵੀ ਕਹਿਣ ਦਾ ਮਤਲਬ ਉਹਨਾਂ ਨੂੰ ਤੁਸੀਂ ਉਹ ਵੀ ਗੁਰ ਸਿਖਾਇਆ ਵੀ ਬਾਈ ਤੁਸੀਂ ਡਰਾਇੰਗ ਕਿਵੇਂ ਦੇਖਣੀ ਹੈ ਜੀ ਵੀ ਜਾਂ ਕਿਵੇਂ ਐਲੀਵੇਸ਼ਨ ਬਣਾਉਣਾ।
ਹਾਂਜੀ। ਉਹ ਜਦੋਂ ਨਾਲ ਕੰਮ ਕਰਦੇ ਉਹਨੂੰ ਪਤਾ ਲੱਗ ਜਾਂਦਾ। ਵੈਸੇ ਗੱਲ ਹੈ ਜੀ, ਜਿਹੜੇ ਆਪਣੇ ਹੱਥ ਹੁੰਦੇ ਨੇ ਬਾਈ, ਦੋਨੇ ਹੱਥਾਂ 'ਚ ਵੀ ਆਪਣੇ ਕੰਮ ਕਰਨ ਦਾ ਫਰਕ ਹੁੰਦਾ।
ਹਾਂਜੀ।
ਦੇਖੋ, ਹਰ ਇੱਕ ਮਿਸਤਰੀ ਦਾ ਥੋੜ੍ਹਾ ਜਿਹਾ ਅੱਡੋ ਅੱਡ ਹੱਥ ਹੁੰਦਾ ਹੈਗਾ, ਵੀ ਨਾਲ ਇਹ ਨਹੀਂ ਕਹਿ ਸਕਦੇ ਵੀ ਉਹ ਕੰਮ ਕੋਈ ਮਾੜਾ ਕਰੂਗਾ, ਥੋੜ੍ਹਾ ਫਰਕ ਜ਼ਰੂਰ ਹੁੰਦਾ ਜੀ।
ਅੱਛਾ। ਹਾਂਜੀ ਬਾਈ।
ਹਾਂ, ਕੰਮ ਦਾ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇੱਕ ਚੀਜ਼ ਹੈ, ਹੁਣ ਆਪਣੇ ਭਰਾਵਾਂ ਨੂੰ ਦੇਖਣ ਵਾਲਿਆਂ ਨੂੰ ਅੱਜ ਆਪਾਂ ਗੱਲਬਾਤ ਕੀਤੀ ਹੈ, ਜਿੰਨਾ ਕੁ ਤੁਹਾਡਾ ਤਜਰਬਾ ਤੁਸੀਂ ਸ਼ੇਅਰ ਕੀਤਾ ਤੇ ਆਪਾਂ ਅੱਗੇ ਤੋਂ ਵੀ ਕਰਦੇ ਰਵਾਂਗੇ।
ਜੀ।
ਤੇ ਬਾਈ ਇਹਦੇ 'ਚ ਇੱਕ ਤੁਸੀਂ ਲਾਸਟ ਦੇ ਵਿੱਚ ਇੱਕ ਇਹ ਜ਼ਰੂਰ ਦੱਸੋ ਵੀ ਸੁਨੇਹਾ ਦਿਓ ਬਾਈ ਆਪਣੇ ਵੀ ਮਾਲਕ ਵਾਸਤੇ ਜਾਂ ਆਰਕੀਟੈਕਟ ਵਾਸਤੇ ਜਾਂ ਜਿਹੜੇ ਵੀ ਭਰਾਵਾਂ ਨੇ ਘਰ ਬਣਵਾਉਣਾ ਹੋਵੇ, ਵੀ ਜੇ ਚੰਗਾ ਘਰ ਬਣਾਉਣਾ, ਕਹਿਣ ਦਾ ਮਤਲਬ ਚੰਗਾ ਰਿਜ਼ਲਟ ਲੈਣਾ, ਤਾਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਗੱਲਾਂ ਧਿਆਨ ਦਾ ਬਾਈ, ਸਾਰਿਆਂ ਨਾਲੋਂ ਪਹਿਲਾਂ ਜਿਵੇਂ ਆਰਕੀਟੈਕਟ ਵਧੀਆ ਹੋਵੇ।
ਠੀਕ ਹੈ ਬਾਈ।
ਠੀਕ ਹੈ ਜੀ, ਉਹਦਾ ਮੰਨ ਲਾ ਰੰਗ ਢੰਗ ਵਧੀਆ ਹੋਵੇ, ਮੰਨ ਲਾ ਵੀ ਸਹਿਚਾਰ ਵਧੀਆ ਹੋਵੇ। ਤੇ ਦੂਸਰਾ ਮੇਰੇ ਮਿਸਤਰੀ ਭਾਈ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਤੁਸੀਂ ਕੰਮ ਕਰਦੇ ਹੋ, ਚਾਹੇ ਆਪਦਾ 10 ਰੁਪਏ ਰੇਟ ਪਹਿਲਾਂ ਵੱਧ ਲੈ ਲਓ, ਕੰਮ ਅਗਲੇ ਦਾ ਵਧੀਆ ਠੋਕ ਵਜਾ ਕੇ ਇਮਾਨਦਾਰੀ ਨਾਲ ਕੰਮ ਕਰੋ ਜੀ।
ਜੀ। ਠੀਕ ਹੈ ਬਾਈ, ਠੀਕ ਹੈ।
ਵੀ ਉਹਦੇ ਵਿੱਚ ਨਾ ਮਾਲਕ ਨੂੰ ਦਿੱਕਤ ਆਵੇ, ਨਾ ਤੁਹਾਨੂੰ ਦਿੱਕਤ ਆਵੇ।
ਦੇਖਦੇ ਕਈ ਕੰਮ ਰੁਕ ਜਾਂਦਾ ਬਾਈ ਵਿੱਚ ਦੀ, ਵੀ ਸਾਡੇ ਤਾਂ ਮਿਸਤਰੀ ਬਾਈ ਇੰਨਾ ਕਰਕੇ ਵਗ ਗਿਆ, ਉਹ ਕੀ ਕਾਰਨ ਕੀ ਹੁੰਦਾ ਉਹਦਾ?
ਨਹੀਂ ਬਾਈ, ਇਸ ਤਰ੍ਹਾਂ ਨਹੀਂ ਹੁੰਦਾ, ਇਹ ਹੋਣਾ ਵੀ ਨਹੀਂ ਚਾਹੀਦਾ। ਦੇਖੋ, ਇੱਕ ਮਿਸਤਰੀ ਨੇ ਦੋ ਕੰਮ ਚਲਾ ਰੱਖੇ, ਇੱਕ ਦਾ ਲੈਂਟਰ ਲੱਗ ਗਿਆ। ਕਈ ਮਿਸਤਰੀ, ਅਸੀਂ ਹੁਣ ਆਪ ਦੀ ਗੱਲ ਕਰਦੇ ਹਾਂ, ਲੈਂਟਰ ਲਾਉਣ ਤੋਂ ਬਾਅਦ ਅਸੀਂ ਉੱਪਰ ਕੰਮ ਨਹੀਂ ਚਲਾਉਂਦੇ 10-12 ਦਿਨ, ਜਿੰਨਾ ਚਿਰ ਉਹਦਾ ਢੂਲਾ ਨਹੀਂ ਖੁੱਲ੍ਹਦਾ।
ਹਾਂ ਠੀਕ ਹੈ। ਉਹ ਤੁਹਾਨੂੰ ਪਤਾ ਹੁੰਦਾ ਵੀ ਅੱਜ ਢੂਲੇ ਦੇ 10 ਦਿਨ ਲੱਗਣਗੇ, ਫੇਰ ਕੰਮ ਚਲਾਵਾਂਗੇ।
ਹਾਂਜੀ, ਹੁਣ ਦੇਖੋ ਜੀ, ਮੰਨ ਲਓ ਵੀ 15 ਦਿਨ ਬਾਅਦ ਉਹਦਾ ਢੂਲਾ ਖੁੱਲ੍ਹਦਾ ਹੈਗਾ, ਇੱਕ ਮਿਸਤਰੀ ਨੇ ਕਿਸੇ ਪਾਸੇ ਕੰਮ ਛੇੜ ਲਿਆ ਜੀ, ਜੇ ਉਹ 15 ਦਿਨ ਦੀ ਬਜਾਏ ਚਲੋ ਕੋਈ ਨਹੀਂ ਉਹਨੂੰ 20 ਦਿਨ ਲੱਗਦੇ ਨੇ ਜਾਂ ਮਹੀਨਾ ਵੀ ਲੱਗਦਾ ਤਾਂ ਉਹ ਕੋਈ ਦਿੱਕਤ ਨਹੀਂ, ਥੋੜ੍ਹਾ ਮਾਲਕ ਨੂੰ ਵੀ ਜਰਾਂਦ ਰੱਖਣੀ ਚਾਹੀਦੀ ਵੀ ਚੱਲ ਕੋਈ ਨਹੀਂ 15-20 ਦਿਨਾਂ ਬਾਅਦ ਆ ਜਾਊਗਾ।
ਹਾਂਜੀ। ਹਾਂਜੀ। ਜੀ।
ਜੇ ਮਿਸਤਰੀ ਕੰਮ ਕਰਦਾ ਕਰਦਾ ਵਿਚਾਲੇ ਛੱਡ ਕੇ ਜਾਂਦਾ, ਉਹ ਮਿਸਤਰੀ ਦੀ ਮਾੜੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਉਹ ਉਹਦੀ ਮਾੜੀ ਗੱਲ ਹੈ। ਠੀਕ ਹੈ ਬਾਈ।
ਹਾਂਜੀ, ਕਰਨਾ ਨਹੀਂ ਚਾਹੀਦਾ ਇਸ ਤਰ੍ਹਾਂ, ਕਿਉਂ ਦੇਖੋ ਹਰ ਇੱਕ ਦਾ ਕੰਮ ਇਸ ਤਰ੍ਹਾਂ ਹੁੰਦਾ, ਟਾਈਮ ਅੱਜ ਕੱਲ੍ਹ ਕਿਸੇ ਕੋਲ ਬਹੁਤ ਥੋੜ੍ਹਾ ਹੈਗਾ, ਵੀ ਅਗਲੇ ਨੂੰ ਹਰ ਇੱਕ ਨੂੰ ਹੁੰਦਾ ਮੇਰਾ ਕੰਮ ਜਲਦੀ ਨਿਬੜੇ।
ਹਾਂਜੀ ਬਾਈ।
ਕੰਮ ਜਲਦੀ ਨਿਬੜਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਕੰਮ ਦੀ ਉਹਦੀ ਮੰਨ ਲਓ ਆਪਾਂ ਰਾਂਦ ਕੱਟ ਦਈਏ, ਕੰਮ ਪ੍ਰੋਪਰ ਸਹੀ ਕਰੋ ਜੀ।
ਹਾਂਜੀ ਬਾਈ, ਹਾਂਜੀ। ਤੇ ਦੋਸਤੋ, ਬਾਈ ਹੋਰਾਂ ਦੀਆਂ ਦੱਸੀਆਂ ਗੱਲਾਂ ਤੇ ਤੁਸੀਂ ਜਿੰਨਾ ਵੀ ਮੰਨ ਕੇ ਚੱਲ ਜਿਹੜੇ ਭਰਾ ਘਰ ਬਣਾਉਣਾ ਚਾਹੁੰਦੇ ਆ, ਅੱਗੇ ਰੈਨੋਵੇਟ ਕਰਵਾਉਣਾ ਚਾਹੁੰਦੇ ਆ, ਉੱਥੇ ਜੋ ਵੀ ਹੈ ਕਿਸੇ ਚੰਗੇ ਤਜਰਬੇਕਾਰ ਮਿਸਤਰੀ ਦੀ ਆਪਾਂ ਰਾਏ ਲੈ ਸਕਦੇ ਹਾਂ, ਆਰਕੀਟੈਕਟ ਦੀ ਰਾਏ ਲੈ ਸਕਦੇ ਹਾਂ, ਉਹ ਤੁਹਾਨੂੰ ਚੰਗਾ ਬੰਦਾ ਚੰਗੀ ਰਾਏ ਦੇਊਗਾ।
ਹਾਂਜੀ ਬਾਈ।
ਉਸ ਤੋਂ ਬਾਅਦ ਤੁਸੀਂ ਪੈਸਾ ਲਾਉਣਾ ਹੈ, ਪੈਸਾ ਤੁਹਾਡਾ ਸਹੀ ਥਾਂ 'ਤੇ ਲੱਗ ਜੇ, ਆਪਾਂ ਇਹੀ ਚਾਹੁੰਦੇ ਹਾਂ।
ਹਾਂਜੀ,
ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।